ਦੋਸਤੋ, Rang Panjab De ਪ੍ਰੋਗਰਾਮ ਵੇਖ ਰਹੇ ਸਾਰੇ ਤਮਾਮ ਦੋਸਤਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਤੁਸੀਂ ਜਾਣਦੇ ਹੋ ਇਸ ਲੜੀ ਦੇ ਤਹਿਤ ਅਸੀਂ ਪੰਜਾਬ ਦੇ ਕਲਾਕਾਰਾਂ ਨੂੰ, ਫਨਕਾਰਾਂ ਨੂੰ, ਗੀਤਕਾਰਾਂ ਨੂੰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਆ ਰਹੇ ਹਾਂ। ਦੋਸਤੋ, ਅੱਜ ਅਸੀਂ ਤੁਹਾਨੂੰ ਉਸ ਨੌਜਵਾਨ ਗੀਤਕਾਰ ਨੂੰ ਮਿਲਾਉਣ ਜਾ ਰਹੇ ਹਾਂ ਜੋ ਆਪਣੀ ਕਲਮ ਦੇ ਜ਼ਰੀਏ ਸਮੇਂ-ਸਮੇਂ ਤੇ ਨੌਜਵਾਨ ਦਿਲਾਂ ਦੀ ਧੜਕਣ ਬਣਿਆ ਆ ਰਿਹਾ। ਜੀ ਹਾਂ, ਮੇਰੇ ਮਨ ਦੀ ਮੁਰਾਦ Inder Pandori. Inder Pandori ਦੋਸਤੋ ਸਮੇਂ-ਸਮੇਂ ਤੇ ਲੋਕਾਂ ਦੇ ਲਈ ਕੁਝ ਨਾ ਕੁਝ ਨਵਾਂ ਲੈ ਕੇ ਆ ਰਿਹਾ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਹਮੇਸ਼ਾ ਚਰਚਿਤ ਰਹਿਣ ਵਾਲਾ ਨਾਂ। ਅੱਜ Inder Pandori ਦੇ ਨਾਲ ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੀ ਲੇਖਣੀ ਬਾਰੇ ਕਰਾਂਗੇ ਢੇਰ ਸਾਰੀਆਂ ਗੱਲਾਂ ਬਾਤਾਂ। ਤੇ ਆਓ ਦੋਸਤੋ, ਤੁਹਾਨੂੰ ਮਿਲਾਉਂਦੇ ਹਾਂ ਬਾਈ ਹੁਣਾਂ ਦੇ ਨਾਲ। ਪਹਿਲਾਂ newsnumber.com ਤੇ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਭਾਈ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਤੁਸੀਂ ਅੱਜ ਟਾਈਮ ਕੱਢ ਕੇ ਸਾਡੇ ਘਰੇ ਆਏ ਗਰੀਬਖਾਨੇ ਦੇ ਵਿੱਚ, ਤੇ ਜਿੰਨੇ ਵੀ ਮੇਰੇ ਵੀਰ, ਮੇਰੇ ਦਰਸ਼ਕ ਇਸ ਚੈਨਲ ਨੂੰ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਫਤਿਹ ਜੀ, ਚੜ੍ਹਦੀ ਕਲਾ ਜੀ।
ਇੰਦਰ ਵੀਰੇ, ਉਸ ਤੋਂ ਪਹਿਲਾਂ ਕਿ ਆਪਾਂ ਤੁਹਾਡੇ ਜੀਵਨ ਬਾਰੇ ਹੋਰ ਗੱਲਾਂ ਬਾਤਾਂ ਕਰੀਏ, ਸਭ ਤੋਂ ਪਹਿਲਾਂ ਤੁਸੀਂ ਆਪਣੇ ਜੀਵਨ ਬਾਰੇ ਥੋੜ੍ਹਾ ਜਿਹਾ ਦੱਸੋ।
ਜੀਵਨ ਬਾਰੇ ਜੀ, ਮੇਰਾ ਜਨਮ ਹੋਇਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਪੰਡੋਰੀ ਗੰਗਾ ਸਿੰਘ ਦੇ ਵਿੱਚ।
ਜੀ।
ਇਹ ਮੈਂ ਦੱਸਣਾ ਚਾਹੁੰਦਾ ਭਾਜੀ, ਇਹ ਪਿੰਡ ਜੀ ਦੇਬੀ ਮਖਸੂਸਪੁਰੀ ਭਾਜੀ ਗੀਤਕਾਰੀ 'ਚ, ਗਾਇਕੀ ਦੇ ਵਿੱਚ ਬਹੁਤ ਵੱਡਾ ਨਾਮ ਹੈ।
ਹੂੰ ਹੂੰ। ਜੀ।
ਉਹਨਾਂ ਦੇ ਨਾਲ ਦਾ ਹੀ ਪਿੰਡ ਹੈ, ਮਖਸੂਸਪੁਰ ਦੇ ਨਾਲ ਦਾ ਬਿਲਕੁਲ ਮੇਰਾ ਪਿੰਡ ਆ ਪੰਡੋਰੀ ਗੰਗਾ ਸਿੰਘ।
ਹੂੰ ਹੂੰ।
ਅਤੇ ਮੈਂ ਲੱਕੀ ਹਾਂ, ਉਹਨਾਂ ਦੇ ਪਿੰਡ ਮੈਂ ਪੜ੍ਹਿਆ 10ਵੀਂ ਤੱਕ ਅਤੇ ਉਸੇ ਸਕੂਲ 'ਚ ਪੜ੍ਹਿਆ ਜਿੱਥੇ ਭਾਜੀ ਪੜ੍ਹਦੇ ਰਹੇ ਆ, ਅਤੇ ਇਸ ਪੱਖੋਂ ਮੈਂ ਬਹੁਤ ਲੱਕੀ ਰਿਹਾ।
ਹੂੰ ਹੂੰ। ਵਾਹ ਜੀ ਵਾਹ। ਅੱਛਾ, ਤੁਹਾਡੀ ਜਿਹੜੀ ਸਕੂਲਿੰਗ ਆ, ਵਿੱਦਿਆ ਜਿਹੜੀ ਤੁਹਾਡੀ ਕਿੱਥੇ ਤੱਕ ਤੁਸੀਂ ਹਾਸਲ ਕੀਤੀ?
ਮੈਂ ਜੀ ਪੜ੍ਹਿਆ ਤਾਂ ਉੱਦਾਂ 10ਵੀਂ ਤੱਕ ਆ, ਸਰਟੀਫਿਕੇਟ ਮੇਰੇ ਕੋਲ ਪਲੱਸ 2 ਦਾ ਵੀ ਹੈਗਾ ਜੀ।
ਜੀ। ਵਾਹ ਜੀ ਵਾਹ।
ਹਾਂਜੀ
ਇਹਦਾ ਮਤਲਬ ਇੰਦਰ ਪਹਿਲਾਂ ਤੋਂ ਹੀ ਇਹਨਾਂ ਮਤਲਬ ਚਰਚਾ 'ਚ ਰਿਹਾ, ਜਿੱਦਾਂ 10ਵੀਂ ਤੱਕ ਪੜ੍ਹੇ ਤੇ ਪਲੱਸ 2 ਤੱਕ ਸਰਟੀਫਿਕੇਟ, ਤੇ ਉਵੇਂ ਤੁਹਾਡੇ ਗੀਤ ਜਿਹੜੇ ਸ਼ੁਰੂ ਤੋਂ ਹੀ ਚਰਚਾ 'ਚ ਰਹੇ ਨੇ। ਅੱਛਾ ਇੰਦਰ ਵੀਰੇ, ਜਿਸ ਤਰ੍ਹਾਂ ਇੱਧਰ ਲੇਖਣੀ ਵੱਲ ਕਿਵੇਂ ਆਏ, ਗੀਤ ਜਿਹੜਾ ਲਿਖਣ ਦੀ ਸ਼ੁਰੂਆਤ ਤੁਹਾਡੀ ਉਹ ਕਿਵੇਂ ਹੋਈ?
ਭਾਜੀ, ਆਮ ਕਰਕੇ ਹੋ ਜਾਂਦਾ ਹੁੰਦਾ ਗੀਤਕਾਰ ਦਾ ਸਫ਼ਰ ਸਕੂਲ ਜਾਂ ਕਾਲਜ ਟਾਈਮ ਤੋਂ।
ਹੂੰ ਹੂੰ।
ਸਕੂਲ ਤਾਂ ਮੈਂ ਤੁਹਾਨੂੰ ਦੱਸਿਆ ਵੀ ਮੈਂ 10ਵੀਂ ਤੱਕ ਪੜ੍ਹਿਆ, ਉਹ ਵੀ ਧੱਕੇ ਲਾ ਲਾ ਕੇ।
ਜੀ ਜੀ।
ਅਤੇ ਜਿੱਥੇ ਤੱਕ ਮੈਨੂੰ ਯਾਦ ਆ, ਮੈਨੂੰ ਉਦੋਂ ਤੱਕ ਕੋਈ ਇੱਦਾਂ ਦਾ ਸ਼ੌਂਕ ਨਹੀਂ ਸੀਗਾ ਲਿਖਣ ਦਾ, ਕਦੇ ਸ਼ੌਂਕ ਦਾ ਕਿ ਮੈਂ ਸੋਚਿਆ ਵੀ ਨਹੀਂ ਸੀ ਕਦੇ।
ਜੀ। ਹੂੰ ਹੂੰ। ਹੂੰ ਹੂੰ।
ਅਤੇ ਮੈਂ ਲਿਖਣਾ, ਪਹਿਲਾ ਗਾਣਾ ਮੈਨੂੰ ਯਾਦ ਆ ਜੀ, ਮੈਂ 2014 'ਚ ਲਿਖਿਆ, ਜਨਵਰੀ ਦੇ ਵਿੱਚ ਲਿਖਿਆ ਸੀ ਪਹਿਲਾ ਗਾਣਾ।
ਜੀ ਜੀ। ਹੂੰ ਹੂੰ। ਹੂੰ ਹੂੰ।
ਅਤੇ ਜਿੱਦਾਂ ਇਹ ਸਬੱਬ ਵੀ ਇੱਦਾਂ ਬਣਿਆ ਵੀ ਜਿੱਦਾਂ ਮੈਂ ਪਹਿਲਾਂ ਤੋਂ ਹੀ ਮੇਰੀ ਯਾਰੀ ਦੋਸਤੀ ਬਹੁਤ ਆ, ਯਾਨੀ ਕਿ ਹਰੇਕ ਜ਼ਿਲ੍ਹੇ ਦੇ ਮੋਹਤਬਾਰ ਬੰਦੇ ਜਿਹੜੇ ਮੈਨੂੰ ਪਹਿਲਾਂ ਤੋਂ ਜਾਣਦੇ ਆ ਜਾਂ ਕੁਝ ਵੀ ਆ ਜਿਹੜਾ ਸਾਡਾ।
ਹੂੰ ਹੂੰ ਇੰਦਰ ਦੇ ਪੂਰੇ ਲਿੰਕ ਨੇ ਕਹਿਣ ਦਾ ਮਤਲਬ।
ਹਾਂਜੀ ਹਾਂਜੀ, ਚਲੋ ਜਿੱਦਾਂ ਮਰਜ਼ੀ, ਉਹ ਬਾਬੇ ਦੀ ਕਿਰਪਾ ਵੀ ਯਾਰੀਆਂ ਖੱਟੀਆਂ ਅੱਜ ਤੱਕ ਅਸੀਂ।
ਜੀ ਜੀ।
ਤੇ ਜਿੱਦਾਂ ਸਾਡਾ ਜਿਹੜਾ ਸਰਕਲ ਹੁੰਦਾ ਸੀ, ਜਿੱਦਾਂ ਜਿੰਨੀ ਯਾਰੀ ਦੋਸਤੀ ਆ ਉਨੇ ਇਨਵੀਟੇਸ਼ਨ ਜ਼ਿਆਦਾ ਆ ਤੁਹਾਨੂੰ।
ਹੂੰ ਹੂੰ ਜੀ।
ਤੇ ਅਸੀਂ ਇਕੱਠਿਆਂ ਦੇ ਕੋਈ ਵੀ ਵਿਆਹ ਹੋਣਾ ਸੀ, ਸਾਰਿਆਂ ਨੇ ਇਕੱਠਿਆਂ ਨੇ ਜਾਣਾ ਉੱਥੇ।
ਬਿਲਕੁਲ।
ਅਸੀਂ ਜਾਂਦੇ ਜ਼ਿਆਦਾਤਰ ਜਾਗੋਆਂ ਵਗੈਰਾ ਦੇ ਵਿੱਚ ਹੁੰਦੇ ਸੀ, ਜਾਗੋ 'ਚ ਜਾਣਾ, ਜਾਗੋ ਵਾਲੀ ਰਾਤ ਨੂੰ ਉੱਥੇ ਇੱਦਾਂ ਇੱਕ ਦੂਜੇ 'ਤੇ ਬੋਲੀਆਂ ਲਾਪਣਾ ਬਣਾ ਕੇ ਪਾਉਣ ਜਾਗੋ 'ਚ।
ਵਾਹ ਜੀ ਵਾਹ।
ਤੇ ਉੱਥੇ ਮੈਨੂੰ ਕਿਸੇ ਨੇ ਪਹਿਲੀ ਵਾਰੀ ਕਿਹਾ ਸੀ, ਯਾਰ ਤੇਰਾ ਦਿਮਾਗ ਹੈਗਾ, ਗੱਲਾਂ ਗੁੱਲਾਂ ਜੋੜ ਲੈਂਦਾ ਤੂੰ, ਭਾਵੇਂ ਤੂੰ ਚਾਵਲ ਕੇ ਹੀ ਜੋੜਦਾ, ਤੇ ਵੀ ਤੂੰ ਇਹਨੂੰ ਚੀਜ਼ ਨੂੰ ਨਾ ਮਾੜਾ ਗੀਤਾਂ ਗੂਤਾਂ ਉਹਨੂੰ ਲੈ ਕੇ ਆ।
ਜੀ ਜੀ।
ਫਿਰ ਮੈਂ ਟਰਾਈ ਕੀਤੇ, ਇੱਕ ਦੋ ਗਾਣੇ ਲਿਖੇ ਤੇ ਮੈਂ ਬਹੁਤ ਲੱਕੀ ਆ ਵੀ ਮੈਂ ਜਦੋਂ ਮੈਂ ਤੀਜਾ ਗਾਣਾ ਲਿਖਿਆ ਸੀ ਤਾਂ ਮੇਰਾ ਉਹ ਤੀਜਾ ਗਾਣਾ ਹੀ ਰਿਕਾਰਡ ਹੋ ਗਿਆ।
ਹੂੰ ਹੂੰ। ਅੱਛਾ। ਵਾਹ ਜੀ। ਅੱਛਾ ਇੰਦਰ ਬਾਈ, ਇੱਕ ਮੈਨੂੰ ਹੋਰ ਚੀਜ਼ ਤੁਹਾਡੇ ਬਾਰੇ ਪਤਾ ਲੱਗੀ ਕਿ ਤੁਸੀਂ ਆਰਮੀ ਦੇ ਵਿੱਚ ਜਿਹੜੀ ਕਮਾਂਡੋ ਟ੍ਰੇਨਿੰਗ ਵੀ ਕੀਤੀ, ਉਹ ਸਬੱਬ ਕਿਵੇਂ ਬਣਿਆ?
ਸਬੱਬ ਜੀ ਵੈਸੇ ਪਹਿਲਾਂ ਮੇਰੇ ਦਾਦਾ ਜੀ ਹੁੰਦੇ ਸੀ ਇੰਡੀਅਨ ਆਰਮੀ ਦੇ ਵਿੱਚ, ਉਹਦੇ ਤੋਂ ਬਾਅਦ ਮੇਰੇ ਡੈਡੀ ਵੀ ਆਰਮੀ ਦੇ ਵਿੱਚ ਹੀ ਸੀ, ਅਤੇ ਓਬਵੀਅਸਲੀ ਅੱਗੇ ਤੋਂ ਅੱਗੇ ਸਾਡੀ ਪੀੜ੍ਹੀ ਚੱਲਦੀ ਆਉਂਦੀ ਸੀਗੀ।
ਜੀ। ਹੂੰ ਹੂੰ। ਜੀ ਜੀ।
ਅਤੇ ਫਿਰ ਮੈਂ ਵੀ ਇੱਕ ਵਾਰ ਟਰਾਇਲ ਦਿੱਤੀ, ਪਟਿਆਲੇ ਮੈਂ ਭਰਤੀ ਹੋਇਆ ਸੀ, ਅਤੇ ਉਹਦੇ 'ਚ ਫਿਰ ਮੈਂ ਟ੍ਰੇਨਿੰਗ, ਮੈਂ ਸਿਲੈਕਟ ਹੋ ਗਿਆ।
ਹਾਂ ਹਾਂ। ਜੀ ਜੀ।
ਉਸ ਤੋਂ ਬਾਅਦ ਟ੍ਰੇਨਿੰਗ ਲਈ ਉੱਥੇ, ਹਾਂਜੀ।
ਹੂੰ ਹੂੰ। ਜੀ ਜੀ।
ਫਿਰ 2013 ਦੇ ਵਿੱਚ ਮੈਂ ਭਰਤੀ ਹੋਇਆ ਸੀ ਅਤੇ 2013 ਦੇ ਲਾਸਟ 'ਚ ਫਿਰ ਮੈਂ ਉਹ ਛੱਡ ਦਿੱਤੀ ਸੀ ਆਰਮੀ।
ਹੂੰ ਹੂੰ। ਜੀ।
ਉਹ ਇੱਕ ਦੋ ਰੀਜਨ ਸੀਗੇ, ਉਹ ਤਾਂ ਮੈਂ ਛੱਡਿਆ ਫਿਰ ਉੱਥੇ ਮੈਂ।
ਜਿਸ ਤਰ੍ਹਾਂ ਮੈਂ ਤੁਹਾਡਾ ਪਹਿਲਾਂ ਜਦੋਂ ਤੁਹਾਨੂੰ ਪਹਿਲੀ ਵਾਰ ਮਿਲੇ ਕੱਦ ਕਾਠ ਵੇਖਿਆ, ਮੈਂ ਕਿਹਾ ਬਾਈ ਹੁਣੀ ਜ਼ਰੂਰ ਕਿਸੇ ਨਾ ਕਿਸੇ ਆਰਮੀ ਜਾਂ ਪੁਲਿਸ ਦੇ ਵਿੱਚ ਜ਼ਰੂਰ ਹੋਣਗੇ, ਇਸੇ ਕਰਕੇ ਮੈਨੂੰ ਇਹ ਤੁਹਾਡੇ ਬਾਰੇ ਪਤਾ ਵੀ ਲੱਗਿਆ ਸੀ।
ਹਾਂਜੀ
ਤੇ ਭੰਗੜੇ ਦੇ ਵੀ ਤੁਸੀਂ ਕਹਿੰਦੇ ਚੋਟੀ ਦੇ ਫਿਰ ਐਨ ਵੀ ਪੂਰੀ ਦੁਨੀਆ ਭਰ ਦੇ ਵਿੱਚ ਭੰਗੜਾ ਪਾ ਕੇ ਇੰਦਰ ਨੇ ਨਾਮ ਨਾ ਖੱਟਿਆ।
ਹਾਂਜੀ ਹਾਂਜੀ। 2015 ਦੇ ਵਿੱਚ ਮੈਂ ਜੁਆਇਨ ਕੀਤਾ ਭੰਗੜਾ ਕਲੱਬ, ਰਿਫਾਕ ਇੰਡੀਆ ਭੰਗੜਾ ਕਲੱਬ ਹੈ, ਸੋਨੂ ਭਾਜੀ ਪਟਿਆਲੇ ਤੋਂ ਨੇ, ਉਹਨਾਂ ਦਾ ਕਲੱਬ ਹੈ ਉਹ।
ਜੀ ਜੀ। ਅੱਛਾ।
ਅਤੇ ਉਹ ਵੀ ਮੇਰੇ ਦੋਸਤ ਆ, ਬਹੁਤ ਪੁਰਾਣੇ ਆ ਵੈਸੇ ਉਹ।
ਹੂੰ ਹੂੰ ਹੂੰ।
ਅਤੇ ਮੈਂ ਉਹਨਾਂ ਕੋਲ ਜਾਣ ਜੂਣ ਲੱਗ ਪਿਆ ਅਤੇ ਭੰਗੜਾ ਸਿੱਖਿਆ, ਉਹਨਾਂ ਕੋਲੋਂ ਸਿੱਖਿਆ ਫਿਰ ਮੈਂ।
ਜੀ।
ਅਤੇ ਫਿਰ ਉਹਨਾਂ ਦੇ ਨਾਲ ਮੈਂ ਬਾਹਰ ਪਿਛਲੇ ਸਾਲ ਵੀ 2016 'ਚ ਵੀ ਮੈਂ ਕਾਫੀ ਦੇਸ਼ਾਂ 'ਚ, ਯੂਰਪ ਦੇ ਵਿੱਚ ਵੀ ਪਾ ਕੇ ਆਇਆ ਭੰਗੜਾ।
ਹੂੰ ਹੂੰ ਹੂੰ।
ਹਾਂਜੀ।
ਤੇ ਜਿਸ ਤਰ੍ਹਾਂ ਬਾਈ ਤੁਸੀਂ ਭੰਗੜੇ ਦੇ ਵਿੱਚ ਜਾਂਦੇ ਸੀ, ਉਸ ਟਾਈਮ ਤੁਸੀਂ ਲਿਖਣਾ ਸ਼ੁਰੂ ਕਰਤਾ ਸੀ ਜਾਂ ਨਾਲ ਦੀ ਨਾਲ ਭੰਗੜਾ ਬਰਾਬਰ ਚੱਲ ਰਿਹਾ ਸੀ?
ਲਿਖਣੇ ਨੂੰ ਮੈਂ ਐਕਚੁਅਲੀ ਪ੍ਰੋਫੈਸ਼ਨ ਨਹੀਂ ਬਣਾਇਆ ਕਦੇ ਵੀ, ਮਤਲਬ ਕਿ ਇਸ ਦੌੜ 'ਚ ਪਿਆ ਨਹੀਂ ਕਦੇ ਮੈਂ।
ਹੂੰ। ਜੀ।
ਇੱਦਾਂ ਨਹੀਂ ਹੈਗਾ ਵੀ ਮੈਂ ਮਹੀਨੇ 'ਚ ਇੰਨੇ ਗਾਣੇ ਲਿਖਦਾ, ਉਹ ਚੀਜ਼ ਕੁਛ ਨਹੀਂ ਸੀ।
ਹੂੰ ਹੂੰ। ਹੂੰ ਹੂੰ।
ਲਿਖਣਾ ਸਿਰਫ ਕਿਤੇ ਕਿਤੇ ਰੂਹ ਦੀ ਇੱਕ ਖੁਰਾਕ ਜਿਹੀ ਸੀਗੀ, ਕਿਤੇ ਦਿਲ ਲੱਗ ਪੈਂਦਾ ਸੀ ਮੇਰਾ ਕਰਨ ਤਾਂ ਮੈਂ ਲਿਖ ਲੈਂਦਾ ਹੁੰਦਾ ਸੀ।
ਜੀ ਜੀ। ਹੂੰ ਹੂੰ। ਜੀ ਜੀ।
ਇਹ ਨਹੀਂ ਸੀਗਾ ਵੀ ਮੈਨੂੰ ਪਹਿਲਾਂ ਤੋਂ ਫੇਮਸ ਹੋਣਾ ਪਸੰਦ ਨਹੀਂ ਸੀਗਾ, ਯਾਨੀ ਕਿ ਇੱਦਾਂ ਨਹੀਂ ਸੀਗਾ ਵੀ ਮੈਂ ਜ਼ਿੰਦਗੀ ਜੀਣਾ ਚਾਹੁੰਦਾ ਹੈ ਨਾ, ਮਤਲਬ ਕਿ ਜਿੱਥੇ ਮੈਨੂੰ ਖੁਸ਼ੀ ਮਿਲਦੀ ਆ, ਜੇ ਯਾਰਾਂ ਦੋਸਤਾਂ 'ਚ ਜ਼ਿਆਦਾ ਮਿਲਦੀ ਆ, ਚਾਹੇ ਉਹ ਭੰਗੜੇ ਵਾਲੇ ਆ, ਚਾਹੇ ਉਹ ਜਿੱਦਾਂ ਦੇ ਮਰਜ਼ੀ ਆ, ਅਤੇ ਉਹਨਾਂ ਦੇ ਨਾਲ ਰਹਿਣਾ ਪਸੰਦ ਕਰਦਾ ਸੀ।
ਹੂੰ ਹੂੰ। ਜੀ ਜੀ। ਹੂੰ ਹੂੰ। ਜੀ। ਹੂੰ ਹੂੰ।
ਬਾਹਰ ਚੱਲ ਜਾਈਦਾ ਸੀ ਫਿਰ ਭੰਗੜੇ ਦੇ ਵਿੱਚ, ਅਤੇ ਗੀਤ ਨਾਲੋਂ ਨਾਲ ਕਿਤੇ ਔੜ ਗਿਆ ਲਿਖ ਲੈਣਾ।
ਜੀ। ਜੀ।
ਅਤੇ ਇਸ ਗੀਤਕਾਰੀ ਲਈ ਕਦੇ ਮੈਂ ਐਫਰਟ ਵੀ ਨਹੀਂ ਕੀਤੇ ਵੀ ਮੈਂ ਫਲਾਨੇ ਸਿੰਗਰ ਨੂੰ ਗਾਣਾ ਦੇਵਾਂ, ਫਲਾਨੇ ਨੂੰ ਦੇਵਾਂ।
ਹੂੰ ਹੂੰ ਹੂੰ।
ਇਹ ਵੀ ਇੱਦਾਂ ਹੀ ਜੇ ਰਾਹ ਵਾਟੇ ਕੋਈ ਮਿਲ ਗਿਆ ਜਾਂ ਕੋਈ ਆ ਗਿਆ ਪਿੰਡ ਆ ਗਿਆ ਅਤੇ ਆ ਕੇ ਲੈ ਗਿਆ, ਪਰ ਮੈਂ ਕਦੇ ਵੀ ਸੋਚਿਆ ਨਹੀਂ, ਗੀਤਕਾਰੀ ਨੂੰ ਕਦੇ ਪ੍ਰੋਫੈਸ਼ਨਲ ਨਹੀਂ ਬਣਾਇਆ ਮੈਂ।
ਜੀ। ਹੂੰ ਹੂੰ।
ਇਹ ਰੂਹ ਤੱਕ ਹੀ ਰੱਖੀ, ਆਪਣੇ ਲਈ ਲਿਖਦਾ। ਮੇਰੇ ਕੱਲ੍ਹ ਨੂੰ ਗਾਣੇ ਰਿਕਾਰਡ ਹੋਣੇ ਬੰਦ ਹੋ ਜਾਣ, ਮੈਨੂੰ ਕੋਈ ਫਰਕ ਨਹੀਂ।
ਪਰ ਬਾਈ ਜਿਹੜੇ ਤੁਸੀਂ ਗਾਣੇ ਲਿਖੇ, ਤੁਹਾਡੇ ਗਾਣੇ ਬੜੇ ਚਰਚਾ ਚ ਆਏ, ਤੁਸੀਂ ਬੇਸ਼ੱਕ ਪ੍ਰੋਫੈਸ਼ਨ ਨਹੀਂ ਬਣਾ ਰਹੇ, ਤੇ ਇਹਦਾ ਕੀ ਕਾਰਨ ਆ?
ਹਾਂਜੀ, ਪਤਾ ਨਹੀਂ ਉਹ ਰੂਹ ਤੋਂ ਲਿਖੇ ਗਏ ਸ਼ਾਇਦ, ਭਾਵੇਂ ਉਹ ਚੱਕਵੇਂ ਆ, ਧਾਰਮਿਕ ਆ, ਚਾਹੇ ਹੁਣ ਮੇਰੇ ਸੋਸ਼ਲ ਗਾਣੇ ਵੀ ਕਾਫੀ ਆ ਰਹੇ ਆ, ਚਾਹੇ ਜਿੱਦਾਂ ਦੇ ਮਰਜ਼ੀ ਆ ਗਾਣੇ ਉਹ, ਅਤੇ ਰੂਹ ਤੋਂ ਲਿਖਦਾ ਮੈਂ, ਧੱਕਾ ਨਹੀਂ ਕਰਦਾ ਕਦੇ ਕਿਤੇ ਵੀ ਵੀ ਆਹ ਚੀਜ਼ ਧੱਕੇ ਨਾਲ ਪਾਤੀ ਆ।
ਜੀ। ਜੀ। ਹੂੰ ਹੂੰ। ਜੀ ਜੀ। ਜੀ।
ਇੱਕ ਸਟੋਰੀ ਵਾਂਗੂ ਲਿਖਦਾ ਹੁੰਦਾ ਗਾਣਾ ਮੈਂ, ਕੋਸ਼ਿਸ਼ ਕਰਦਾ ਵੀ ਸ਼ੁਰੂ ਤੋਂ ਐਂਡ ਤੱਕ ਇੱਕ ਬੰਦੇ ਦੇ ਸੁਣਨੇ ਵਾਲੇ ਦੇ ਦਿਮਾਗ 'ਚ ਵੀਡੀਓ ਉਹਦੀ ਚਾਹੇ ਬਣੇ ਚਾਹੇ ਨਾ ਬਣੇ, ਵੀ ਉਹਦੇ ਸੁਣਨੇ 'ਚ ਉਹਨੂੰ ਐ ਨਾ ਇੱਕ ਤਰ੍ਹਾਂ ਦੀ ਫਿਲਮ ਚੱਲ ਜਾਵੇ ਉਹਦੇ ਦਿਮਾਗ ਦੇ ਵਿੱਚ।
ਹੂੰ ਹੂੰ। ਜੀ ਜੀ। ਅੱਛਾ ਬਾਈ, ਇਹਦਾ ਮਤਲਬ ਇੰਦਰ ਤੁਸੀਂ ਮਸ਼ਹੂਰ ਹੋਣ ਲਈ ਆਪਣੇ ਵੱਲੋਂ ਕੁਝ ਨਹੀਂ ਕਰ ਰਹੇ?
ਨਹੀਂ, ਮੈਂ ਨਹੀਂ ਕਦੇ ਸੋਚ ਕੇ, ਮਸ਼ਹੂਰ ਤਾਂ ਮੈਂ ਭਾਜੀ ਪਹਿਲਾਂ ਹੀ ਬਹੁਤ ਸੀਗਾ।
ਹੂੰ ਹੂੰ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਰੇਕ ਜ਼ਿਲ੍ਹੇ ਦੇ ਮੋਹਤਬਾਰ ਬੰਦੇ ਜਾਂ ਜਿੱਦਾਂ ਦੇ ਵੀ ਆ ਮੈਨੂੰ ਜਾਣਦੇ, ਜਿਹੜਾ ਇੱਕ ਵਾਰੀ ਮੈਨੂੰ ਮਿਲ ਲੈਂਦਾ ਉਹ ਪਤਾ ਨਹੀਂ ਕੀ ਆ ਵੀ ਆਪਾਂ ਦਾ ਆਪਣਾ ਵੀ ਉਹਨਾਂ ਦਿਲੋਂ ਪੈ ਜਾਂਦਾ ਅਤੇ ਉਹਦਾ ਵੀ ਪੈ ਜਾਂਦਾ, ਅਤੇ ਇੱਦਾਂ ਯਾਨੀ ਕਿ ਬਹੁਤ ਵਧੀਆ, ਬਹੁਤ ਕਿਰਪਾ ਬਾਬੇ ਦੀ ਪਹਿਲਾਂ ਹੀ।
ਹੂੰ ਹੂੰ। ਹੂੰ ਹੂੰ। ਜੀ ਜੀ। ਤੁਹਾਡਾ ਪਹਿਲਾ ਗਾਣਾ ਆਇਆ ਸੀ ਜਿਹੜੀ ਗੱਡੀ ਤੇ ਕੈਨੇਡਾ ਲਿਖਿਆ, ਤੇ ਉਹ ਗਾਣੇ ਬਾਰੇ ਥੋੜ੍ਹਾ ਦੱਸੋ।
ਹਾਂਜੀ, ਉਹ ਮੈਂ ਗਾਣਾ ਜਦੋਂ ਮੈਂ ਲਿਖਣ ਲੱਗਾ ਸੀ, ਉਹ ਤੀਜੇ ਨੰਬਰ 'ਤੇ ਗਾਣਾ ਮੈਂ ਉਹ ਲਿਖਿਆ ਸੀਗਾ।
ਜੀ।
ਵੈਸੇ ਜਿਹੜਾ ਮੈਂ ਦੂਜੇ ਨੰਬਰ 'ਤੇ ਲਿਖਿਆ ਸੀ ਪਹਿਲਾ ਗਾਣਾ, ਉਹ ਰਿਕਾਰਡ ਹੋਇਆ ਸੀ।
ਹੂੰ ਹੂੰ।
ਫਿਰ ਉਹ ਉਹਨਾਂ ਨੇ ਐਲਬਮ ਦੇ ਵਿੱਚ ਪਾਇਆ ਨਹੀਂ, ਅਤੇ ਉਹ ਕਹਿੰਦੇ ਬਾਅਦ 'ਚ ਜਾਨੂੰ ਮੈਂ ਇਹ ਲਿਖ ਕੇ ਸੁਣਾ ਦਿੱਤਾ, ਉਹਨਾਂ ਨੇ ਇਹ ਪਾ ਲਿਆ ਫਿਰ।
ਹੂੰ ਹੂੰ। ਜੀ।
ਹਾਂਜੀ, ਇਹ ਗਾਣਾ ਵੀ ਇੱਦਾਂ ਯਾਰੀ ਦੋਸਤੀ 'ਚ ਇੱਦਾਂ ਮੈਂ ਗਾਣੇ ਲਿਖਦਾ ਸੀ, ਯਾਰਾਂ ਦੋਸਤਾਂ ਨੂੰ ਸੁਣਾ ਦਿੰਦਾ ਸੀਗਾ, ਅਤੇ ਮੇਰੇ ਮਿੱਤਰ ਆ ਸੁਖਪਾਲ ਭਾਜੀ, ਉਹਨਾਂ ਨੇ ਬਲਰਾਜ ਭਾਈ ਨੂੰ ਸੁਣਾਇਆ ਗਾਣਾ, ਜਿੱਦਾਂ ਯਾਦ ਰਹਿ ਗਿਆ ਉਹਨਾਂ ਨੂੰ, ਭਾਜੀ ਦਾ ਫੋਨ ਆਇਆ ਅਤੇ ਉਹ ਕਹਿੰਦੇ ਵੀ ਅਸੀਂ ਕਰਨਾ ਗਾਣਾ ਐਲਬਮ ਦੇ ਵਿੱਚ, ਉਹ ਇੱਦਾਂ ਰਿਕਾਰਡ ਹੋ ਗਿਆ ਸੀਗਾ ਭਾਜੀ।
ਹੂੰ ਹੂੰ। ਜੀ। ਜੀ ਜੀ। ਹੂੰ ਹੂੰ। ਹੂੰ ਹੂੰ। ਅੱਛਾ ਇੰਦਰ ਬਾਈ, ਤੁਸੀਂ ਕਦੇ ਸੋਚਿਆ ਵੀ ਤੁਸੀਂ ਕਿਸੇ ਗੀਤਕਾਰ ਨੂੰ ਫੋਲੋ ਕਰਦੇ ਹੋ, ਵੀ ਜਿਸ ਦੇ ਤੁਸੀਂ ਮੁਰੀਦ ਹੋ, ਵੀ ਮੈਂ ਯਾਰ ਇਹਦੇ ਵਾਂਗ ਲਿਖਣਾ?
ਵਾਂਗ ਨਹੀਂ ਮੈਂ ਟਰਾਈ ਕਰਦਾ ਕਦੇ ਵੀ, ਮੈਂ ਸੁਣਦਾ ਮੈਂ ਸਾਰੇ ਜਿੰਨੇ ਵੀ ਬੀਤ ਬਲਜੀਤ ਭਾਜੀ, ਦੇਬੀ ਭਾਜੀ, ਸੁਖਪਾਲ ਔਜਲਾ ਭਾਜੀ ਹੈ ਨਾ, ਇੱਕ ਪਾਕਿਸਤਾਨ ਤੋਂ ਸ਼ਾਇਦ SN Sadiq ਸਾਹਿਬ, ਉਹਨਾਂ ਨੇ ਬਹੁਤ ਸੋਹਣੇ ਗਾਣੇ ਲਿਖੇ ਆ, ਅਤੇ ਬਚਨ ਬੇਦਲ ਸਾਹਿਬ ਹੈ ਨਾ, ਹੋਰ ਜਾਨੀ ਵੀਰਾ ਬਹੁਤ ਸੋਹਣਾ ਲਿਖਦਾ।
ਜੀ। ਹੂੰ ਹੂੰ। ਹੂੰ ਹੂੰ। ਜੀ ਜੀ।
ਸਾਰੇ ਆਪੋ ਆਪਣੇ ਟੱਚ ਦੇ ਵਿੱਚ ਆ, ਯਾਨੀ ਕਿ ਆਪੋ ਆਪਣੇ ਟੱਚ 'ਚ ਮਾਹਰ ਆ ਪੂਰੇ ਲਿਖਣ ਦੇ ਵਿੱਚ।
ਹੂੰ ਹੂੰ। ਜੀ ਜੀ।
ਅਤੇ ਨਰਿੰਦਰ ਬਾਠ ਭਾਜੀ, ਉਹ ਵੀ ਬਹੁਤ ਸੋਹਣਾ ਲਿਖਦੇ ਆ, ਜੱਸੀ ਲੋਕਾ ਵੀਰਾ, ਕਾਬਲ ਵੀਰਾ, ਸਾਰੇ ਬਹੁਤ ਵਧੀਆ ਆ, ਆਪੋ ਆਪਣੇ ਟੱਚ 'ਚ ਮਸ਼ਹੂਰ ਆ ਸਾਰੇ ਵਧੀਆ।
ਬਿਲਕੁਲ। ਹੂੰ ਹੂੰ। ਹੂੰ।
ਅਤੇ ਮੈਂ ਆਪਣੇ ਆਪ ਦਾ ਟਰਾਈ ਕਰਦਾ ਹੁੰਦਾ।
ਹੂੰ ਹੂੰ। ਇੰਦਰ ਵੀਰੇ, ਇਹ ਇੱਕ ਤੁਹਾਡੀ ਜ਼ਿੰਦਗੀ 'ਚ ਬੜਾ ਵੱਡਾ ਮੋੜ ਆਇਆ ਹਰਮਨ ਚੀਮੇ ਨਾਲ ਜਦੋਂ ਤੁਹਾਡਾ ਮਿਲਾਪ ਹੋਇਆ, ਤੇ ਉਸ ਟਾਈਮ Inder Pandori ਜਿਵੇਂ ਕਹਿ ਲਈਏ ਇੱਕ ਫੇਰ ਤੋਂ ਦੁਬਾਰੇ ਚਰਚਿਤ ਹੋਣ ਵਾਲੀ ਗੱਲ ਹੋ ਗਈ।
ਹਾਂਜੀ ਹਾਂਜੀ ਹਾਂਜੀ
ਵੈਸੇ ਤਾਂ ਤੁਹਾਡਾ ਨਾਂ ਕੋਈ ਇਹੋ ਜਿਹੀ ਗੱਲ ਨਹੀਂ, ਪ੍ਰਮਾਤਮਾ ਦੀ ਬਖਸ਼ਿਸ਼ ਹੈ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ।
ਹਾਂਜੀ।
ਤੇ Inder Pandori ਦਾ ਜਿਹੜਾ ਹਰਮਨ ਚੀਮੇ ਨਾਲ ਮੇਲ ਕਿਵੇਂ ਹੋਇਆ?
ਮੈਂ ਤੁਹਾਨੂੰ ਦੱਸਿਆ ਵੀ ਮੈਂ ਇੱਕ ਤਾਂ ਪਹਿਲਾਂ ਆਰਮੀ 'ਚ ਵੀ ਜਦੋਂ ਰਿਹਾ ਉਦੋਂ ਪਟਿਆਲੇ ਸੀਗਾ।
ਜੀ।
ਉਹਦੇ ਤੋਂ ਬਾਅਦ ਜਦੋਂ ਮੈਂ ਭੰਗੜਾ ਕਲੱਬ ਜੁਆਇਨ ਕੀਤਾ, ਸੋਨੂ ਭਾਜੀ ਹੁਣੀ, ਉਹ ਵੀ ਪਟਿਆਲੇ ਤੋਂ ਹੀ ਆ, ਅਤੇ ਹਰਮਨ ਚੀਮਾ ਉਹਨਾਂ ਦਾ ਗੁਆਂਢੀ ਆ, ਅਤੇ ਜਦੋਂ ਮੈਂ ਉੱਥੇ ਜਾਂਦਾ ਹੁੰਦਾ ਸੀ ਤਾਂ ਮੈਂ ਇਹ ਜਾਣੀ ਕਿ ਚੀਮੇ ਨੂੰ ਪਤਾ ਸੀ ਵੀ ਇਹ ਲਿਖਦਾ ਆ, ਜਾਣੀ ਕਿ ਮੇਰੇ ਉਦੋਂ ਗਾਣੇ ਆਉਂਦੇ ਹੁੰਦੇ ਸੀਗੇ।
ਹੂੰ ਹੂੰ। ਅੱਛਾ। ਹੂੰ ਹੂੰ। ਜੀ। ਹੂੰ ਹੂੰ ਹੂੰ। ਬਿਲਕੁਲ।
ਇਹ ਮੈਨੂੰ ਲੱਗਦਾ ਵੀ 2 ਸਾਲ ਪਹਿਲਾਂ ਦੀ ਗੱਲ ਹੋਊਗੀ।
ਜੀ।
ਅਤੇ ਹਰਮਨ ਚੀਮਾ ਮੈਨੂੰ ਭਾਜੀ ਦੇ ਘਰੇ ਮਿਲਣ ਆਉਂਦਾ ਹੁੰਦਾ ਸੀ, ਅਤੇ ਇੱਕ ਦੋ ਵਾਰੀ ਮੈਂ ਵੀ ਚੀਮੇ ਦੇ ਘਰੇ ਗਿਆ, ਉਦੋਂ ਮੈਨੂੰ ਧੱਕੇ ਨਾਲ ਲੈ ਗਿਆ ਵੀ ਆਪਾਂ ਤਾਂ ਜਿੱਥੇ ਮਰਜ਼ੀ ਆ ਪਿਆਰ ਨਾਲ ਬੰਦਾ ਜਿਹੜਾ ਮਰਜ਼ੀ ਲੈ ਜਾਵੇ।
ਹੂੰ ਹੂੰ। ਜੀ। ਜੀ। ਬਿਲਕੁਲ ਬਾਈ।
ਉਹਦੇ ਤੋਂ ਬਾਅਦ ਚੀਮੇ ਨਾਲ ਲੋਕਾਂ ਨੂੰ ਜਦੋਂ ਪਤਾ ਲੱਗਾ ਵੀ ਕਦੋਂ ਆਇਆ, ਮੈਂ ਪਟਿਆਲੇ ਨੂੰ ਜਾ ਰਿਹਾ ਸੀ ਜਦੋਂ ਮੈਨੂੰ ਹਰਮਨ ਚੀਮੇ ਦਾ ਫੋਨ ਆਇਆ।
ਹੂੰ ਹੂੰ। ਹੂੰ ਹੂੰ।
ਪਹਿਲਾਂ ਵੀ ਆਉਂਦਾ ਰਹਿੰਦਾ ਹੁੰਦਾ ਸੀ, ਕਿਉਂਕਿ ਮੈਂ ਫੇਸਬੁੱਕ ਸੋਸ਼ਲ ਮੀਡੀਆ ਬਹੁਤ ਘੱਟ ਚਲਾਉਂਦਾ ਪਹਿਲਾਂ ਤੋਂ ਹੀ, ਮੈਨੂੰ ਵਧੀਆ ਨਹੀਂ ਲੱਗਦਾ ਇਹ।
ਜੀ। ਹੂੰ ਹੂੰ ਹੂੰ।
ਅਤੇ ਇਹਨੇ ਮੈਨੂੰ ਫੋਨ ਕਰਨਾ, ਮੈਂ ਅੱਜ ਆਹ ਵੀਡੀਓ ਪਾਈ ਆ, ਇਹਦੇ ਇੰਨੇ ਵਿਊ ਹੋ ਗਏ, ਇਹਦੇ ਆਹ ਹੋ ਗਿਆ, ਆਹ ਹੋ ਗਿਆ।
ਜੀ। ਜੀ ਜੀ।
ਮੈਂ ਕਿਹਾ ਐਵੇਂ ਅੱਗੇ ਵੀ ਇਹ ਨਾ ਇੱਦਾਂ ਹੀ ਕਰਦਾ ਰਹਿੰਦਾ, ਮੈਂ ਕਿਹਾ ਉੱਦਾਂ ਹੀ ਮਰੀ ਜਾਂਦਾ ਹੈ ਨਾ ਇਹ।
ਹਾਂ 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 ਹਾਂ।
ਅਤੇ ਫਿਰ ਇੱਕ ਦਿਨ ਇਹਦਾ ਅਚਾਨਕ ਹੀ ਫੋਨ ਆਇਆ, ਮੈਂ ਪਟਿਆਲੇ ਨੂੰ ਜਾ ਰਿਹਾ ਸੀਗਾ।
ਜੀ ਜੀ।
ਕਹਿੰਦਾ ਯਾਰ ਮੈਂ ਭਾਜੀ, ਕਹਿੰਦਾ ਮੈਨੂੰ ਕਹਿੰਦਾ ਮੁੰਡੇ ਆਏ ਮਿਲਣ ਘਰੇ, ਕਹਿੰਦਾ ਉਹ ਮੈਨੂੰ ਕਹਿੰਦਾ ਵੀਡੀਓ ਪਾ ਮੇਰੇ ਨਾਲ, ਕਹਿੰਦਾ ਮੈਂ ਪਾਈ ਨਹੀਂ, ਉਹਨਾਂ ਨੇ ਮੇਰਾ ਮੋਬਾਇਲ ਤੋੜਤਾ।
ਹੂੰ ਹੂੰ। ਅੱਛਾ।
ਅਤੇ ਮੈਂ ਕਿਹਾ, ਕਹਿੰਦਾ ਇਹ ਰੋਣ ਲੱਗ ਪਿਆ ਨਾ, ਜਵਾਕ ਹੈ ਪੂਰਾ ਹਜੇ, ਅਤੇ ਰੋਣ ਲੱਗ ਪੈਂਦਾ, ਜੇ ਅਸੀਂ ਵੀ ਕਈ ਵਾਰੀ ਝਟਕਾ ਝੁਟਕਾ ਮਾਰ ਦਈਦਾ ਤਾਂ ਰੋ ਪੈਂਦਾ।
ਹੂੰ ਹੂੰ। ਜੀ।
ਅਤੇ ਮੈਨੂੰ ਥੋੜ੍ਹਾ ਬੜਾ ਹੋਇਆ, ਮੈਂ ਕਿਹਾ ਚੱਲ ਤੂੰ ਕਿੱਥੇ ਆ? ਕਹਿੰਦਾ ਮੈਂ ਪਟਿਆਲੇ ਹੀ ਆ।
ਹੂੰ ਹੂੰ।
ਮੈਂ ਕਿਹਾ ਮੈਂ ਆਉਂਦਾ ਪਿਆ, ਤੈਨੂੰ ਮੈਂ ਅੱਜ ਪੱਕਾ ਮਿਲ ਕੇ ਜਾਊਂਗਾ।
ਜੀ।
ਅਤੇ ਜਦੋਂ ਇਹ ਮੈਂ ਪਟਿਆਲੇ ਗਿਆ, ਪਹਿਲਾਂ ਸੋਨੂੰ ਭਾਜੀ ਨੂੰ ਮਿਲਿਆ, ਫਿਰ ਮੈਂ ਇਹਨੂੰ ਫੋਨ ਕੀਤਾ, ਇਹ ਵੀ ਆ ਗਿਆ।
ਜੀ ਜੀ।
ਇਹ ਫਿਰ ਆ ਕੇ ਥੋੜ੍ਹਾ ਜਿਹਾ ਲੱਗ ਪਿਆ, ਉਦਾਸ ਜਿਹਾ ਸੀਗਾ।
ਹੂੰ ਹੂੰ।
ਮੈਂ ਕਿਹਾ ਚੱਲ ਤੈਨੂੰ ਕੋਈ ਨਹੀਂ ਅੱਜ ਚੰਡੀਗੜ੍ਹ ਘੁਮਾ ਕੇ ਲੈ ਕੇ ਆਉਂਦੇ ਹਾਂ।
ਹੂੰ ਹੂੰ।
ਇਹਦਾ ਮੈਂ ਉੱਦਾਂ ਹੀ ਇਹਨੂੰ ਮੈਂ ਉੱਦਾਂ ਹੀ ਇੱਥੇ ਲੈ ਆਇਆ, ਚੰਡੀਗੜ੍ਹ ਲੈ ਆਇਆ।
ਹੂੰ ਹੂੰ।
ਉਸ ਤੋਂ ਬਾਅਦ ਇੱਕ ਵੀਡੀਓ ਪੈ ਗਈ, ਇੱਥੇ ਆ ਕੇ ਲਾਈਵ ਹੋ ਗਿਆ ਪ੍ਰਦੀਪ ਵੀਰਾ, ਉਹਦੇ ਵਿੱਚ ਕਹਿ ਦਿੱਤਾ ਇੰਦਰ ਚੰਡੀਗੜ੍ਹ ਲੈ ਆ।
ਜੀ।
ਮੈਂ ਕੋਈ ਹਜੇ ਗਾਣਾ ਕਰਾਉਣ ਨੂੰ ਨਹੀਂ ਲੈ ਕੇ ਆਇਆ ਸੀ, ਕੁਛ ਵੀ ਇੱਦਾਂ ਦਾ ਕੋਈ ਪਲਾਨ ਨਹੀਂ ਸੀਗਾ।
ਜੀ ਜੀ। ਪਰ ਉਸ ਟਾਈਮ ਇੰਦਰ ਤੁਹਾਡੇ ਤੇ ਇਹ ਵੀ ਗੱਲ ਲੋਕਾਂ ਵੱਲੋਂ ਬਹੁਤ ਉੱਠੀ ਕਿ ਇੰਦਰ ਹੁਣੀ ਇਹ ਕੋਈ ਆਪਣੇ ਵੱਲੋਂ ਸਟੰਟ ਖੇਡ ਰਹੇ ਆ, ਇਹ ਜਿਹੜਾ ਹਰਮਨ ਨੂੰ ਚੰਡੀਗੜ੍ਹ ਲੈ ਕੇ ਗਏ।
<laughs> ਨਹੀਂ ਨਹੀਂ ਭਾਜੀ, ਮੈਂ ਲੈ ਕੇ ਆਇਆ ਯਾਰੀ ਦੋਸਤੀ ਦੇ ਵਿੱਚ, ਸਿਰਫ ਆਪਣਾ ਉਹਨਾਂ ਦਿਲ ਮਿਲਿਆ ਹੋਇਆ ਜਾਂ ਕੁਛ ਵੀ ਆ, ਕੋਈ ਵੀ ਹੁੰਦਾ।
ਜੀ। ਜੀ। ਹੂੰ ਹੂੰ।
ਹੁਣ ਮੈਨੂੰ ਵੀ ਪਤਾ ਭਾਜੀ ਵੀ ਟੈਲੈਂਟ ਤਾਂ ਬਹੁਤ ਪਰੇ ਤੋਂ ਪਰੇ ਪਿਆ।
ਜੀ ਜੀ। ਬਿਲਕੁਲ।
ਅਸੀਂ ਵੀ ਘੁੰਮਦੇ ਫਿਰਦੇ ਹੁਣ ਇਸ ਲਾਈਨ ਦੇ ਵਿੱਚ ਆ ਗਏ ਆ ਜਾਂ ਅਤੇ ਸਾਨੂੰ ਰੋਜ਼ ਬੰਦੇ ਮਿਲਦੇ ਆ, ਬਹੁਤ ਉੱਤੇ ਤੋਂ ਉੱਤੇ ਆ ਬੰਦੇ ਗਾਉਣ ਵਾਲੇ, ਹੈ ਨਾ ਵੀ।
ਹੂੰ ਹੂੰ। ਬਿਲਕੁਲ। ਤੁਹਾਨੂੰ ਫਿਰ ਇਹੋ ਜਿਹੀ ਕਿਹੜੀ ਗੱਲ ਲੱਗੀ ਕਿ Inder Pandori ਨੂੰ ਹਰਮਨ ਜੱਚ ਗਿਆ?
ਨਹੀਂ ਉਹ ਤਾਂ ਯਾਰੀ ਦੋਸਤੀ ਜੋ ਇਮੋਸ਼ਨਲ ਜਿਹਾ ਸੀ, ਮੈਂ ਵੀ ਬਹੁਤ ਇਮੋਸ਼ਨਲ ਜਿਹਾ ਔਰ ਹੋ ਗਿਆ ਨਾ। ਇੱਥੇ ਗੋਲਡਨ ਵੀਰੇ ਕੋਲ ਲੈ ਕੇ ਆਏ ਇੱਥੇ, ਅਤੇ ਗੋਲਡਨ ਵੀਰਾ ਕਹਿੰਦਾ ਆਪਾਂ ਇਹਦਾ ਗਾਣਾ ਕਰ ਲੈਂਦੇ ਹਾਂ ਕਹਿੰਦਾ, ਹੈ ਨਾ।
ਜੀ ਜੀ। ਜੀ ਜੀ। ਹੂੰ ਹੂੰ।
ਅਤੇ ਉਹ ਤੋਂ ਬਾਅਦ ਮੈਂ ਕਿਹਾ ਵੀ ਜੇ ਕਰਨਾ ਤਾਂ ਆਪਾਂ ਪੂਰੀ ਤਿਆਰੀ ਨਾਲ ਕਰਾਂਗੇ, ਅਤੇ ਕਿਉਂਕਿ ਫੇਮਸ ਬਹੁਤ ਸੀਗਾ, ਕਿਉਂਕਿ ਮੈਨੂੰ ਵੀ ਉਸੇ ਦਿਨ ਪਤਾ ਲੱਗਾ, ਕਿਉਂਕਿ ਜਦੋਂ ਮੈਂ ਪਟਿਆਲੇ ਤੋਂ ਲੈ ਕੇ ਆ ਰਿਹਾ ਸੀ ਤਾਂ ਮੈਨੂੰ ਪਹਿਲੀ ਵਾਰੀ ਇੱਦਾਂ ਹੋਇਆ ਵੀ ਚੰਡੀਗੜ੍ਹ ਤੱਕ 4 ਘੰਟੇ ਲੱਗੇ, ਕਿਉਂਕਿ ਮੇਰੀ ਗੱਡੀ ਇੰਨੀ ਵਾਰੀ ਰੁਕਾਈ ਗਈ ਉਹਦੇ ਨਾਲ ਫੋਟੋਆਂ ਕਰਾਉਣ ਨੂੰ, ਹੈ ਨਾ।
ਹੂੰ। ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ। ਵਾਹ ਜੀ ਵਾਹ।
ਅਤੇ ਉਸ ਤੋਂ ਬਾਅਦ ਦੂਜੇ ਦਿਨ ਪਹਿਲਾਂ ਮੈਂ ਗੱਡੀ ਨੂੰ ਜਾਲੀਆਂ ਲਵਾਈਆਂ।
ਜੀ। ਬਈ ਹਰਮਨ ਨੂੰ ਲੈ ਕੇ ਲੰਘਣਾ।
ਮੈਂ ਕਿਹਾ ਹਾਂ ਜੇ ਕਿਤੇ ਵੀ ਲੈ ਕੇ ਜਾਣਾ, 4 ਘੰਟੇ ਲੱਗ ਗਏ ਮੈਨੂੰ ਪਟਿਆਲੇ ਤੋਂ ਚੰਡੀਗੜ੍ਹ ਆਉਣ ਨੂੰ।
ਜੀ ਜੀ।
ਅਤੇ ਜਿਹੜਾ ਵੀ ਰਾਹ 'ਚ ਪੁਲਸੀਏ ਮਿਲਦੇ ਸੀ ਉਹ ਫੋਟੋਆਂ ਕਰਾਉਂਦੇ ਸੀਗੇ। ਮੈਂ ਦੇਖ ਕੇ ਹੈਰਾਨ ਵੀ ਇੰਨਾ ਨਾਮ, ਵੀ ਮੈਂ ਤਾਂ ਬਹੁਤ ਸਾਰੇ ਸਿੰਗਰਾਂ ਦੇ ਨਾਲ ਆਪਾਂ ਘੁੰਮੇ ਫਿਰੇ ਵੀ ਇਕੱਠੇ ਕੋਈ ਕਦੇ, ਹੈ ਨਾ, ਅਤੇ ਵੀ ਇੰਨੀ ਨਹੀਂ ਕਦੇ ਕਿਸੇ ਦੀ ਦੇਖੀ ਭਾਜੀ।
ਬਿਲਕੁਲ
ਫਿਰ ਮੈਂ ਕਿਹਾ ਵੀ ਜੇ ਹੁਣ ਇਹਦਾ ਕਰਨਾ ਆ ਗਾਣਾ ਤਾਂ ਆਪਾਂ ਭਾਜੀ ਪ੍ਰੋਪਰ ਕਰਾਂਗੇ, ਇਹਦੀ ਤਿਆਰੀ ਕਰਵਾ ਕੇ, ਵੀ ਐ ਨਹੀਂ ਹੈਗਾ।
ਜੀ। ਹੂੰ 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 ਹੂੰ
ਤੁਸੀਂ ਸਲੇਟੀਆਂ ਗਾਣਾ ਸੁਣਿਆ ਹੋਣਾ, ਸਲੇਟੀਆਂ ਗਾਣਾ ਵੀ ਤਾਂ ਕੀਤਾ ਸੀ ਕਿਉਂਕਿ ਇੱਕ ਥੋੜ੍ਹਾ ਜਿਹਾ ਇਹਨੂੰ ਲੋਕ ਫਨ ਦੇ ਤੌਰ 'ਤੇ ਲੈਂਦੇ ਆ, ਅਤੇ ਥੋੜ੍ਹਾ ਜਿਹਾ ਗਾਣਾ ਵੀ ਅਸੀਂ ਉਹ ਜਾਣ ਕੇ ਉਹੀ ਸਿਲੈਕਟ ਕੀਤਾ ਸੀ ਵੀ ਇਹ ਤੋਂ ਥੋੜ੍ਹਾ ਜਿਹਾ ਉੱਦਾਂ ਦਾ ਹੀ ਗਾਣਾ ਕਰਾਇਆ ਜਾਵੇ, ਇੱਕਦਮ ਇਹਨੂੰ ਸੀਰੀਅਸ ਗਾਣਿਆਂ 'ਚ ਨਾ ਵਾੜਿਆ ਜਾਵੇ।
ਹੂੰ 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 ਹੂੰ। ਅੱਛਾ, ਜਿਹੜਾ ਸਲੇਟੀਆਂ ਗਾਣਾ ਤੁਸੀਂ ਗੱਲ ਕੀਤੀ, ਪਹਿਲਾਂ ਹੀ ਗਾਣਾ ਉਹ ਹਰਮਨ ਨੇ ਗਾਇਆ, ਰਿਕਾਰਡ ਹੋਇਆ, ਤੇ ਉਹ ਗਾਣਾ ਤੁਸੀਂ ਪਹਿਲਾਂ ਲਿਖਿਆ ਹੋਇਆ ਸੀ ਜਾਂ ਇਸ ਲਈ ਖਾਸ ਕਰਕੇ ਮੌਕੇ ਤੇ ਇਹਦੇ ਲਈ ਤਿਆਰ?
ਹਾਂਜੀ ਹਾਂਜੀ ਭਾਜੀ। ਉਹ ਗਾਣਾ ਮੈਂ ਇੱਕ ਫਿਲਮ ਦੇ ਗਾਣੇ ਲਿਖਦਾ ਪਿਆ, ਨਿੱਕਾ ਜੈਲਦਾਰ 2 ਫਿਲਮ ਦਾ ਉਦੋਂ ਕੰਮ ਕਰਦਾ ਸੀਗਾ ਮੈਂ, ਉਹਦੇ 'ਚ ਮੇਰੇ ਗਾਣੇ ਆ ਰਹੇ ਹੁਣ, ਐਮੀ ਵਿਰਕ ਦੀ ਮੂਵੀ ਆ ਰਹੀ, ਉਹਦੇ ਲਈ ਲਿਖ ਰਿਹਾ ਸੀ ਮੈਂ ਇੱਦਾਂ ਦੇ ਗਾਣੇ, ਥੋੜ੍ਹੇ ਬੀਟ Song ਜਿਹੇ ਜਾਂ ਨੋਕ ਝੋਕ ਜਿਹੇ ਵਾਲੇ।
ਜੀ। ਹੂੰ ਹੂੰ। ਜੀ ਜੀ। ਹੂੰ ਹੂੰ।
ਜਦੋਂ ਮੈਂ ਲਿਖਦਾ ਸੀ ਇਹ ਮੇਰੇ ਕੋਲ ਬੈਠਾ ਸੀ ਹਰਮਨ ਚੀਮਾ, ਅਤੇ ਇਹ ਗਾਣਾ ਜਿੰਨੇ ਵੀ ਪਹਿਲੇ ਇਹਨੇ ਮੈਨੂੰ ਗਾਣੇ ਸੁਣਾਏ ਸੀ, ਇਹ ਭੁੱਲਦਾ ਭੁੱਲਦਾ ਸੁਣਾਉਂਦਾ ਸੀਗਾ।
ਜੀ। ਹੂੰ ਹੂੰ
ਜਦੋਂ ਮੈਨੂੰ ਇਹਨੇ ਦੂਜੇ ਦਿਨ ਇਹ ਗਾਣਾ ਸੁਣਾਇਆ, ਉਹਨੇ ਇੱਕਦਮ ਸੁਣਾ ਦਿੱਤਾ ਬਿਲਕੁਲ ਬਿਨਾਂ ਗਲਤੀ ਤੋਂ, ਵੀ ਕੋਈ ਵੀ ਅੱਖਰ ਭੁੱਲਿਆ ਨਹੀਂ।
ਹੂੰ ਹੂੰ ਹੂੰ। ਜੀ।
ਫਿਰ ਮੈਨੂੰ ਲੱਗਾ ਵੀ ਇਹ ਗਾਣਾ ਇਹਨੂੰ ਯਾਦ ਹੋ ਗਿਆ ਚੰਗੀ ਤਰ੍ਹਾਂ, ਵੀ ਇਹੀ ਕਰੂਗਾ, ਇਹੀ ਕਰਾਵਾਂਗੇ।
ਕਰ ਸਕਦਾ। ਹੂੰ ਹੂੰ ਹੂੰ।
ਹਾਂਜੀ।
ਅੱਛਾ, ਤੁਹਾਨੂੰ ਕਿੰਨੀ ਕੁ ਮਿਹਨਤ ਕਰਾਉਣੀ ਪਈ ਸੀ ਹਰਮਨ ਨੂੰ ਉਸ ਟਾਈਮ?
ਮਿਹਨਤ ਭਾਜੀ ਬਹੁਤ ਆ।
ਅੱਛਾ।
ਹਾਂ, ਰੋਜ਼ ਕਦੀ ਕਿਤੇ ਕਦੀ ਕਿਤੇ।
ਹੂੰ ਹੂੰ
ਮੈਂ ਇਕੱਲਾ ਨਹੀਂ, ਮੇਰੇ ਨਾਲ ਇੱਕ ਲਾਲੀ ਭਾਜੀ ਹੁੰਦੇ, ਉਹ ਗੋਲਡਨ ਵੀਰੇ ਹੁਣੀ, ਉਸ ਤੋਂ ਬਾਅਦ ਕੋਰੀਓਗ੍ਰਾਫਰ ਕੋਲ ਲੈ ਕੇ ਆਉਣਾ, ਕਲਾਸਾਂ ਲੱਗੀਆਂ ਇਹਦੀਆਂ, ਰਿਹਰਸਲ ਗਾਇਕੀ ਦੀਆਂ, ਉਹ ਸਾਰੀਆਂ ਕਦੀ ਕਿਤੇ ਕਦੀ ਕਿਤੇ, ਬਹੁਤ ਘੁੰਮੇ ਫਿਰੇ ਲੈ ਕੇ।
ਹੂੰ ਹੂੰ। ਜੀ ਜੀ।
ਫਿਰ ਸ਼ੋਜ਼ ਵਗੈਰਾ ਹੁੰਦੇ ਸੀਗੇ, ਅਖਾੜਿਆਂ ਅਖੂੜਿਆਂ ਦੇ ਵਿੱਚ ਲੈ ਕੇ ਜਾਂਦੇ ਹੁੰਦੇ ਸੀਗੇ।
ਹੂੰ ਹੂੰ।
ਬਹੁਤ ਮਿਹਨਤ ਆਈ ਭਾਜੀ।
ਅੱਛਾ ਇੰਦਰ ਵੀਰੇ, ਦੋ ਗੱਲਾਂ ਨੇ ਜਿਹੜੀਆਂ ਮੇਰੇ ਖਿਆਲ 'ਚ ਮੀਡੀਆ 'ਚ ਵੀ ਆਈਆਂ ਤੇ ਸੋਸ਼ਲ ਮੀਡੀਆ 'ਤੇ ਲੋਕਾਂ ਨੇ ਬਹੁਤ ਜ਼ਿਆਦਾ ਉਹ ਚੀਜ਼ਾਂ ਨੂੰ ਦੇਖਿਆ।
ਹਾਂਜੀ
ਤੁਹਾਡੀ ਜ਼ਿੰਦਗੀ 'ਚ ਦੋ ਗੱਲਾਂ ਜਿਹੜੀਆਂ ਮਾਇਨੇ ਬਹੁਤ ਰੱਖਦੀਆਂ, ਇੱਕ ਤਾਂ ਹਰਮਨ ਚੀਮੇ ਦਾ ਆਉਣਾ ਤੇ ਦੂਸਰਾ ਜਿਹੜਾ ਤੁਹਾਡਾ ਜੇਲ੍ਹ ਗਾਣਾ ਮਨਕੀਰਤ ਔਲਖ ਭਾਜੀ ਉਹਨਾਂ ਨੇ ਗਾਇਆ।
ਹਾਂਜੀ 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 ਭਾਜੀ।
ਤੇ ਇਹ ਗਾਣੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ।
ਹਾਂਜੀ ਭਾਜੀ।
ਜਿਸ ਤਰ੍ਹਾਂ ਇਹ ਗਾਣਾ ਤੁਹਾਡਾ ਪਹਿਲਾਂ ਆਡੀਓ ਆਇਆ, ਮਨਕੀਰਤ ਭਾਜੀ ਉਹਨਾਂ ਨੇ ਬਹੁਤ ਸੋਹਣਾ ਗਾਇਆ, ਉਸ ਤੋਂ ਬਾਅਦ ਇਹਦੀ ਹੁਣ ਪਿੱਛੇ ਜਿਹੇ ਵੀਡੀਓ ਰਿਲੀਜ਼ ਹੋਈ ਤੇ ਉਹ ਵੀਡੀਓ ਦੇ ਵਿੱਚ ਨਾਂ ਕੱਟੇ ਜਾਣ ਪਿੱਛੇ ਲਾਸਟ ਜਿਹੜਾ ਅੰਤਰਾ ਉਹ ਕੱਟਿਆ ਗਿਆ, ਉਹਦਾ ਕੀ ਕਾਰਨ ਮੰਨਦੇ ਹੋ?
ਹਾਂਜੀ ਭਾਜੀ। ਹਾਂਜੀ। ਕਾਰਨ ਤਾਂ ਵੈਸੇ ਭਾਜੀ ਨੇ ਦੱਸਿਆ ਹੀ ਸੀਗਾ ਵੀ ਗਾਣਾ ਲੰਬਾ ਹੋ ਰਿਹਾ ਸੀਗਾ ਅਤੇ ਥੋੜ੍ਹਾ ਜਿਹਾ, ਅਤੇ ਇੱਕ ਰੈਪ, ਪਹਿਲਾਂ ਰੈਪ ਹੈ ਨਹੀਂ ਸੀ ਵਿੱਚ, ਫਿਰ ਰੈਪ ਪੈ ਗਿਆ ਹੈ ਨਾ, ਵੀ ਉਹਦੇ ਨਾਲ ਥੋੜ੍ਹਾ ਗਾਣਾ ਲੰਬਾ ਹੋ ਗਿਆ।
ਹੂੰ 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 ਹੂੰ। ਜੀ। ਹੂੰ ਹੂੰ।
ਪਰ ਗਾਣਾ ਵੈਸੇ ਦੇਖਿਆ ਜਾਵੇ ਜੇ ਲੰਬਾ ਵੀ ਹੋ ਗਿਆ ਤਾਂ ਉਹ 4 ਮਿੰਟ 10 ਸਕਿੰਟ ਦਾ ਹੀ ਗਾਣਾ ਬਣਦਾ ਆਡੀਓ, ਹੈ ਨਾ।
ਜੀ। ਹੂੰ ਹੂੰ
ਵੈਸੇ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਨਹੀਂ ਵੀ ਆਇਆ ਲੋਕਾਂ ਨੂੰ ਪਤਾ ਹੀ ਆ ਮੇਰਾ ਹੀ ਲਿਖਿਆ ਹੋਇਆ, ਅਤੇ ਨਾਮ ਵਗੈਰਾ ਕੋਈ ਚੱਕਰ ਨਹੀਂ ਹੈਗਾ ਵਿੱਚ ਨਹੀਂ ਬੋਲਿਆ ਗਿਆ। ਆਡੀਓ ਗਾਣੇ ਦੇ ਵਿੱਚ ਨਾਮ ਹੈਗਾ ਜਿਹੜਾ ਆਡੀਓ ਗਾਣਾ ਸਾਈਟਾਂ 'ਤੇ ਆਇਆ।
ਹੂੰ ਹੂੰ। ਪਰ ਭਾਜੀ ਹੁਣ ਜਿਹੜਾ ਜ਼ਿਆਦਾਤਰ ਲੋਕ ਵੇਖ ਰਹੇ ਆ ਉਹ ਤਾਂ ਸੋਸ਼ਲ ਮੀਡੀਆ 'ਤੇ ਜਾਂ YouTube 'ਤੇ ਆਪਾਂ ਸਰਚ ਕਰੀਏ ਤੁਹਾਡਾ ਵੀਡੀਓ ਗਾਣਾ ਸਾਹਮਣੇ ਆ ਰਿਹਾ, ਜਿਹਦੇ 'ਚੋਂ ਇੰਦਰ ਮਨਫੀ ਹੋ ਗਿਆ, ਪਤਾ ਨਹੀਂ ਲੱਗ ਰਿਹਾ ਵੀ ਗਾਣਾ ਇੰਦਰ ਦਾ।
ਅਤੇ ਹਾਂਜੀ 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 ਭਾਜੀ, ਮੈਨੂੰ ਬਹੁਤ ਸਾਰੇ ਮੈਸੇਜ ਆਏ, ਫੇਸਬੁੱਕ 'ਤੇ ਵੀ ਆਏ, ਮੇਰੇ ਜਿੰਨੇ ਵੀ ਯਾਰ ਦੋਸਤ ਰਿਸ਼ਤੇਦਾਰ ਖਾਸ ਕਰਕੇ ਉਹਨਾਂ ਨੂੰ ਬਹੁਤ ਗੁੱਸਾ ਲੱਗਾ ਨਾ ਇਸ ਚੀਜ਼ ਦਾ।
ਹੂੰ ਹੂੰ ਜੀ।
ਮੈਨੂੰ ਨਹੀਂ ਵੈਸੇ, ਮੈਨੂੰ ਐਡੀ ਕੋਈ ਚੀਜ਼ ਮੈਟਰ ਨਹੀਂ ਕਰਦੀ, ਕਿਉਂਕਿ ਮਨਕੀਰਤ ਮੇਰਾ ਬਹੁਤ ਜ਼ਿਆਦਾ ਵਧੀਆ ਫਰੈਂਡ ਰਿਹਾ ਪਹਿਲਾਂ ਤੋਂ ਹੀ, ਅਤੇ 2014 ਤੋਂ ਅਸੀਂ ਇਕੱਠੇ ਇੱਥੇ ਚੰਡੀਗੜ੍ਹ, ਉਦੋਂ ਉਹ ਵੀ ਨਹੀਂ ਹਿੱਟ ਸੀਗਾ ਅਤੇ ਅਸੀਂ ਇਕੱਠੇ ਘੁੰਮਦੇ ਹੁੰਦੇ ਸੀਗੇ ਇੱਥੇ, ਅਤੇ ਮੈਨੂੰ ਲੱਗਦਾ ਅਸੀਂ ਇਕੱਠਿਆਂ ਨੇ ਸ਼ੁਰੂ ਕੀਤਾ ਉਦੋਂ 2014 'ਚ ਮੈਂ ਲਿਖਣਾ ਸ਼ੁਰੂ ਕੀਤਾ, ਅਤੇ ਉਹ ਵੀ ਮੇਰਾ ਵੀਰ ਇੱਥੇ 91 ਸੈਕਟਰ ਅਤੇ ਮੈਂ ਵੀ ਉਦੋਂ ਗਾਉਣ ਲੱਗਾ, ਇਹ ਵੀ ਉਦੋਂ ਗਾਉਣ ਲੱਗਾ, ਅਤੇ ਮੈਨੂੰ ਕੋਈ ਐਡਾ ਮੈਟਰ ਨਹੀਂ ਕਰਦਾ ਇਹ ਚੀਜ਼।
ਹੂੰ ਹੂੰ। ਜੀ ਜੀ। ਹੂੰ ਹੂੰ। ਜੀ। ਹੂੰ ਹੂੰ। ਹੂੰ ਹੂੰ
ਪਰ ਇੱਕ ਚੀਜ਼ ਆ ਵੀ ਜਿਹੜੇ ਮੇਰੇ ਚਾਹਣ ਵਾਲੇ ਭਾਵੇਂ ਉਹ 10-15 ਰੱਖ ਲਓ ਜਾਂ ਭਾਵੇਂ ਥੋੜ੍ਹੇ ਹੀ ਆ ਉਹਦੀ ਗਿਣਤੀ ਦੇ ਵਿੱਚ, ਉਹਦੇ ਮੁਕਾਬਲੇ ਭਾਵੇਂ ਥੋੜ੍ਹੇ ਆ, ਪਰ ਉਹਨਾਂ ਸਾਰਿਆਂ ਨੂੰ ਬਹੁਤ ਬੁਰਾ ਲੱਗਾ ਇਹ ਚੀਜ਼।
ਹੂੰ ਹੂੰ ਬਿਲਕੁਲ ਜੀ। ਪ੍ਰਦੀਪ ਜੀੜ ਭਾਜੀ ਉਹਨਾਂ ਨੇ ਵੀ ਇੱਕ ਦਿਨ ਲਾਈਵ ਹੋ ਕੇ ਇਹ ਗੱਲ ਦਾ ਸ਼ਿਕਵਾ ਕੀਤਾ ਸੀ ਕਿ ਇੰਦਰ ਦੇ ਨਾਲ ਇਦਾਂ ਹੋਣਾ ਨਹੀਂ ਸੀ ਚਾਹੀਦਾ।
ਹਾਂਜੀ ਹਾਂਜੀ
ਵੈਸੇ ਉਹ ਵੀ ਕਹਿ ਰਹੇ ਸੀ ਕਿ ਜੇ ਗੀਤ ਮਲਕੀਤ ਔਲਖ ਭਾਜੀ ਹੁਣੀ ਚਾਹੁੰਦੇ ਤਾਂ ਸ਼ਾਇਦ ਨਾ ਪਾਇਆ ਜਾ ਸਕਦਾ ਸੀ।
ਹਾਂਜੀ, ਪੈ ਤਾਂ ਸਕਦਾ ਸੀ ਭਾਜੀ, ਵੈਸੇ ਕੋਈ ਚੱਕਰ ਨਹੀਂ ਹੈਗਾ।
ਜੀ ਜੀ।
ਜੇ ਉਹਨਾਂ ਦੀ ਕੋਈ ਮਜਬੂਰੀ ਵੀ ਰਹੀ ਹੋਊਗੀ ਤਾਂ ਕੋਈ ਚੱਕਰ ਨਹੀਂ ਭਾਜੀ, ਆਪਾਂ ਨੂੰ ਕੋਈ ਗੁੱਸਾ ਨਹੀਂ। ਪਰ ਮੇਰੇ ਯਾਰਾਂ ਦੋਸਤਾਂ ਨੂੰ ਜਿਨ੍ਹਾਂ ਦੇ ਕਹਿਣ 'ਤੇ ਗਾਣੇ ਰਿਕਾਰਡ ਹੋਏ ਵੀ ਨਹੀਂ ਆਹ ਬੰਦੇ ਨੂੰ ਦੇ ਦੇ ਗਾਣਾ, ਕੋਈ ਨਹੀਂ ਜੇ ਤੈਨੂੰ ਕਹਿੰਦਾ ਤਾਂ ਇਹਨੂੰ ਦੇ ਦੇ, ਉਹ ਸਾਰਿਆਂ ਨੇ ਮੈਨੂੰ ਕਿਹਾ ਵੀ ਅੱਜ ਤੋਂ ਬਾਅਦ ਕਿਸੇ ਨੂੰ ਗਾਣਾ ਨਹੀਂ ਦੇਣਾ, ਵੀ ਤੂੰ ਹੁਣ ਆਪ ਗਾਏਂਗਾ।
ਹੂੰ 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 ਜੀ।
ਅਤੇ ਹੁਣ ਮੈਨੂੰ ਲੱਗਦਾ ਆਪ ਹੀ ਗਾਉਣਾ ਪੈਣਾ ਭਾਜੀ।
ਇੰਦਰ ਭਾਜੀ, ਹੁਣ ਫਿਰ ਤੁਹਾਡਾ ਅਗਲਾ ਕੀ ਫੈਸਲਾ? ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਮੈਂ ਖੁਦ ਗਾਉਣ ਵੱਲ ਆਊਂਗਾ, ਕੀ ਤੁਸੀਂ ਤਿਆਰੀ ਕਰ ਰਹੇ ਹੋ?
ਹਾਂਜੀ, ਤਿਆਰੀ ਤਾਂ ਦੇਖੋ ਜੀ ਪਹਿਲਾਂ ਤੋਂ ਹੀ ਗਾਣੇ ਜਿੰਨੇ ਵੀ ਆ, ਇਹ ਜੇਲ੍ਹ ਗਾਣਾ ਵੀ ਜਿਹੜਾ ਪਹਿਲਾਂ ਮੈਂ ਆਪ ਦਾ ਹੀ ਗਾਇਆ ਹੋਇਆ ਸੀਗਾ।
ਹੂੰ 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 ਹੂੰ
ਜਿੰਨੇ ਵੀ ਗਾਣੇ ਆ ਜਿੱਦਾਂ ਪਹਿਲਾਂ ਜਾਂ ਚੀਮੇ ਵਾਲਾ ਗਾਣਾ ਜਾਂ ਹੋਰ ਵੀ ਜਿੰਨੇ ਮੇਰੇ ਗਾਣੇ ਆ ਰਹੇ ਆ, ਪਹਿਲਾਂ ਇਹ ਮੇਰੀ ਆਵਾਜ਼ 'ਚ ਹੀ ਬਣਦਾ ਗਾਣਾ।
ਹੂੰ ਹੂੰ
ਉਸ ਤੋਂ ਬਾਅਦ ਕਿਉਂਕਿ ਕੰਪੋਜੀਸ਼ਨ ਮੇਰੀ ਆਪ ਦੀ ਹੁੰਦੀ ਆ, ਉਹਦੇ ਤੋਂ ਬਾਅਦ ਜਦੋਂ ਫਿਰ ਉਦੋਂ ਉਹ ਸਾਰੇ ਜਦੋਂ ਮਿਊਜ਼ਿਕ ਬਣ ਜਾਂਦਾ ਆ, ਉਹਦੇ ਤੋਂ ਬਾਅਦ ਹੀ ਸਿੰਗਰ ਦੀ ਡਬਿੰਗ ਕਰਾਈ ਦੀ ਆਪਾਂ।
ਜੀ, ਬਿਲਕੁਲ ਜੀ।
ਅਤੇ ਜੇਲ੍ਹ ਗਾਣਾ ਵੀ ਪਹਿਲਾਂ ਇਹ ਵੈਸੇ ਮੈਂ ਕਿਸੇ ਨੂੰ ਦੇਣਾ ਨਹੀਂ ਸੀਗਾ, ਅਤੇ ਇਹ ਤਾਂ ਬਾਈ ਦੇ ਨਾਲ ਪਿਆਰ ਇੰਨਾ ਵੀ ਉਹਨੇ ਉਹਦੀ ਹਾਂ ਵੀ ਉਹਨੇ ਪਹਿਲੀ ਵਾਰੀ ਕਿਹਾ ਮੈਨੂੰ ਅਤੇ ਮੈਂ ਦੇ ਦਿੱਤਾ, ਚੱਲ ਮੈਂ ਕਿਹਾ ਕੋਈ ਨਹੀਂ।
ਅੱਛਾ, ਦਿੱਤਾ ਗਿਆ। ਹੂੰ ਹੂੰ
ਇਹ ਗਾਣਾ ਵੀ ਕਾਫੀ ਟਾਈਮ ਪਹਿਲਾਂ ਦਾ ਦਿੱਤਾ ਹੋਇਆ, ਉਦੋਂ ਵੀਰੇ ਦੇ ਕੋਈ ਗਾਣੇ ਆਏ ਵੀ ਨਹੀਂ ਸੀਗੇ ਇੰਨੇ ਖਾਸ।
ਅੱਛਾ ਜੀ ਜੀ ਜੀ।
ਹਾਂ, ਕੋਈ ਹਿੱਟ ਗਾਣਾ ਉਹਨਾਂ ਦਾ ਵੀ ਨਹੀਂ ਆਇਆ ਸੀਗਾ। ਦੋ ਗਾਣੇ ਉਦੋਂ ਉਹਨਾਂ ਨੇ ਕੀਤੇ ਸੀ, ਇੱਕ ਨੱਕਾ ਕੌਣ ਮੋੜਦਾ, ਇੱਕ ਇਹ।
ਹੂੰ ਹੂੰ
ਅਤੇ ਵੈਸੇ ਮੈਨੂੰ ਆਪ ਨੂੰ ਪਸੰਦ ਸੀ ਗਾਣਾ ਬਹੁਤ, ਮੈਂ ਆਪ ਗਾਉਣਾ ਸੀ ਕਿਤੇ ਜ਼ਿੰਦਗੀ 'ਚ ਇਹ। ਅਤੇ ਹੁਣ ਡਿਸੀਜਨ ਇਹ ਆ ਵੀ ਮੇਰਾ ਤਾਂ ਮੈਨੂੰ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਮੈਂ ਆਪਣੇ ਜਿਹੜੇ ਮੇਰੇ ਯਾਰ ਦੋਸਤ ਪੁਰਾਣੇ ਜਿਨ੍ਹਾਂ ਦੇ ਕਹਿਣ 'ਤੇ ਮੈਂ ਬੋਲੀਆਂ ਤੋਂ ਗੀਤ ਲਿਖਣ ਲੱਗਾ, ਉਹਨਾਂ ਦੇ ਕਹਿਣ 'ਤੇ ਗਾਣੇ ਰਿਕਾਰਡ ਹੋਣ ਲੱਗੇ ਗਾਹਾਂ।
ਜੀ ਜੀ। ਹੂੰ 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 ਹੂੰ
ਅਤੇ ਹੁਣ ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਆਪਾਂ ਕਿਸੇ ਨੂੰ ਗਾਣਾ ਨਹੀਂ ਦੇਣਾ ਹੈਗਾ, ਜੋ ਮਰਜ਼ੀ ਹੋ ਜਾਵੇ, ਅਤੇ ਜਦੋਂ ਵੀ ਕਿਤੇ ਮੂਡ ਬਣਿਆ ਅਸੀਂ ਆਪੇ ਗਾਵਾਂਗੇ।
ਜੀ। ਹੂੰ ਹੂੰ
ਇੱਕ ਮੇਰਾ ਫਰੈਂਡ ਆ ਤਰਨ ਵੀਰਾ ਮਾਨ ਸਾਹਿਬ, ਅਤੇ ਉਹਨਾਂ ਨੇ ਇੱਕ ਰਿਕਾਰਡ ਕੰਪਨੀ ਖੋਲ੍ਹੀ ਹੁਣ, ਯਾਰ ਵੈਲੀ ਰੈਕਡਸ, ਉਹ ਮੇਰੇ ਲਈ ਖੋਲ੍ਹੀ ਆ, ਅਤੇ ਆਪਾਂ ਉਹਦੇ 'ਚ ਗਾਣੇ ਕਰਿਆ ਕਰਾਂਗੇ ਭਾਜੀ।
ਜੀ ਜੀ ਜੀ। ਹੂੰ ਹੂੰ ਇੰਦਰ ਭਾਜੀ, ਅਸੀਂ ਬਹੁਤ ਸਾਰੇ ਗੀਤਕਾਰਾਂ ਨੂੰ ਜਦੋਂ ਮਿਲਦੇ ਆ, ਉਹਨਾਂ ਦਾ ਗਿਲਾ ਸ਼ਿਕਵਾ ਗਾਇਕਾਂ ਨਾਲ ਹਮੇਸ਼ਾ ਰਹਿੰਦਾ ਕਿ ਕਿਤੇ ਨਾ ਕਿਤੇ ਜਾ ਕੇ ਗਾਇਕ ਜਿਹੜੇ ਉਹਨਾਂ ਦੇ ਦਿਲ ਦੀ ਰੀਝ ਪੂਰੀ ਨਹੀਂ ਕਰਦੇ।
ਹਾਂਜੀ।
ਕੀ ਤੁਹਾਡੇ ਨਾਲ ਵੀ ਉਹ ਗੱਲ ਹੋਈ ਹੈ?
ਨਹੀਂ ਭਾਜੀ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਫੇਮਸ ਹੋਣ ਲਈ ਗਾਣੇ ਲਿਖੇ ਨਹੀਂ।
ਜੀ।
ਗਿਲਾ ਸ਼ਿਕਵਾ ਉਦੋਂ ਹੁੰਦਾ ਜਦੋਂ ਪੂਰਾ ਕ੍ਰੈਡਿਟ ਨਹੀਂ ਮਿਲਦਾ ਜਾਂ ਕੁਛ ਵੀ ਆ।
ਹੂੰ ਹੂੰ
ਮੈਨੂੰ ਤਾਂ ਕੋਈ ਨਹੀਂ, ਮੇਰਾ ਤਾਂ ਭਾਵੇਂ ਭਾਜੀ YouTube 'ਤੇ ਵੀ ਨਾ ਨਾਮ ਲਿਖਦੇ, ਆਪਾਂ ਤਾਂ ਇੱਦਾਂ ਦੇ ਬੰਦੇ ਆ ਵੀ ਮਸਤ ਰਹਿਣ ਵਾਲੇ ਹੈ ਨਾ।
ਜੀ ਜੀ ਜੀ।
ਅਤੇ ਮੈਨੂੰ ਕੱਲ੍ਹ ਨੂੰ ਮਨਕਿਰਤ ਵੀਰਾ ਮਿਲ ਜਾਵੇ, ਮੈਂ ਉਹਨਾਂ ਨੂੰ ਕਦੇ ਇੱਦਾਂ ਕਹੂੰਗਾ ਹੀ ਨਹੀਂ।
ਹੈ ਨਾ, ਆਪਾਂ ਤਾਂ ਜੱਫੀ ਪਾ ਕੇ ਮਿਲਾਂਗੇ ਉਹਨਾਂ ਨੂੰ।
ਬਿਲਕੁਲ।
ਇੱਕ ਗਾਣੇ ਕਰਕੇ ਥੋੜ੍ਹਾ ਆਪਾਂ ਇੰਨੇ ਚਿਰ ਦੀ ਯਾਰੀ ਦੋਸਤੀ ਖਰਾਬ ਕਰਾਂਗੇ ਜਾਂ ਕੁਛ ਵੀ ਆ।
ਹੂੰ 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 ਹੂੰ।
ਅਤੇ ਮਿਲਾਂਗੇ ਵਰਤਾਂਗੇ ਵਧੀਆ ਭਾਜੀ।
ਜੀ ਜੀ
ਅਤੇ ਤੁਸੀਂ ਸਵਾਲ ਪੁੱਛਿਆ ਵੀ ਇਹ ਆਪਣੇ ਨਾਲ ਇੱਦਾਂ ਦਾ ਕਦੇ ਕੁਛ ਹੋਇਆ ਨਹੀਂ ਭਾਜੀ, ਇਹ ਪਹਿਲਾ ਚਾਂਸ ਹੋਇਆ।
ਜੀ।
ਹਾਂਜੀ
ਤੇ ਜਿਸ ਤਰ੍ਹਾਂ ਇੰਦਰ ਬਾਈ, ਹੁਣ ਫਿਰ ਤੁਸੀਂ ਅੱਗੇ ਗਾਉਣ ਦਾ ਵੀ ਸੋਚਿਆ, ਤੇ ਕਿਹੜਾ ਗਾਣਾ ਲੈ ਕੇ ਆਉਂਗੇ, ਕਦੋਂ ਤੱਕ ਲੈ ਕੇ ਆਉਂਗੇ?
ਹਾਂਜੀ। ਗਾਣਾ ਜੀ ਲੈ ਕੇ ਆਉਂਗਾ ਮੈਂ ਸਿਕੰਦਰ, ਬਹੁਤ ਪੁਰਾਣਾ ਲਿਖਿਆ ਹੋਇਆ ਮੇਰਾ ਗਾਣਾ, ਅਤੇ ਸਿਕੰਦਰ ਦਾ ਮੈਂ ਫੈਨ ਆ।
ਜੀ। ਵਾਹ ਜੀ ਵਾਹ। ਹੂੰ ਹੂੰ।
ਉਹ ਪਹਿਲਾ ਬੰਦਾ ਜਿਹਨੇ ਦੁਨੀਆ ਜਿੱਤੀ, ਤਾਂ ਜਿਹੜਾ ਕਦੇ ਹਾਰਿਆ ਨਹੀਂ, ਠੀਕ ਆ ਜੀ, ਅਤੇ ਜਿਹਨੇ ਆਪਣੀਆਂ ਗਲਤੀਆਂ ਐਂਡ ਆਫ the ਡੇ ਉਹਨੇ ਕਬੂਲ ਕੀਤੀਆਂ, ਅਤੇ ਮੈਂ ਉਹਦਾ ਫੈਨ ਆ, ਅਤੇ ਗਾਣੇ ਦਾ ਨਾਮ ਵੀ ਮੈਂ ਤਾਂ ਹੀ ਸਿਕੰਦਰ ਰੱਖਿਆ।
ਦੁਨੀਆ ਜਿੱਤੀ ਸਿਕੰਦਰ ਬਾਦਸ਼ਾਹ। ਜੀ। ਹੂੰ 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 ਹੂੰ। ਜੀ। ਹੂੰ ਹੂੰ।
ਅਤੇ ਹਾਂਜੀ, ਜੇਤੂ ਸ਼ੁਰੂਆਤ ਕਰਾਂਗੇ ਭਾਜੀ।
ਮਤਲਬ ਜੇਤੂ ਸ਼ੁਰੂਆਤ ਕਰਨੀ ਹੈ। ਜੀ ਜੀ। ਵਾਹ ਜੀ।
ਆਪਣੇ ਆਪ ਨੂੰ ਮੈਨੂੰ ਲੱਗਦਾ ਵਧੀਆ ਲੱਗਦਾ, ਮੇਰੇ ਯਾਰਾਂ ਦੋਸਤਾਂ ਨੂੰ ਵਧੀਆ ਲੱਗਦਾ, ਜਿੰਨਾ ਕੁ ਆਪਾਂ ਆਡੀਓ ਬਣਿਆ ਉਹਦਾ ਗਾਣੇ ਦਾ ਬਣ ਗਿਆ ਹੁਣ ਉਹ ਇੱਕ ਦੋ ਦਿਨਾਂ 'ਚ ਹੀ ਬਣਾਇਆ ਭਾਜੀ, ਅਤੇ ਉਹ ਸਾਰਿਆਂ ਨੂੰ ਪਸੰਦ ਆ।
ਹੂੰ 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 ਹੂੰ। ਜੀ ਜੀ। ਹੂੰ ਹੂੰ
ਉਹਦੀ ਵੀਡੀਓ ਕਰੂਗੇ ਮੇਰਾ ਵੀਰ ਹੈਰੀ ਭੱਟੀ, ਉਹ ਫਿਲਮ ਦੇ ਵਿੱਚ ਬਿਜੀ ਇਸ ਵੇਲੇ, ਸਰਦਾਰ ਮੁਹੰਮਦ ਮੂਵੀ ਜੱਸੜ ਵੀਰੇ ਦੀ ਬਣਦੀ ਪਈ ਆ, ਅਤੇ ਉੱਥੇ ਬਿਜੀ ਆ।
ਹੂੰ ਹੂੰ। ਜੀ ਜੀ।
ਜਿੱਦਾਂ ਫ੍ਰੀ ਹੁੰਦੇ ਆ ਆਪਾਂ ਉਹ ਸ਼ੂਟ ਕਰਾਂਗੇ ਗਾਣਾ।
ਅੱਛਾ ਭਾਜੀ, ਜਿਸ ਤਰ੍ਹਾਂ ਤੁਹਾਡਾ ਜਿਹੜਾ ਇਹ ਜੇਲ੍ਹ ਗਾਣਾ ਗਾ, ਇਹਦੇ 'ਤੇ ਕੈਨੇਡਾ ਅਮਰੀਕਾ 'ਚ ਵੀ ਬਹੁਤ ਵਿਵਾਦ ਉੱਠਿਆ, ਜਿੱਥੇ ਆਪਣੇ ਪੰਜਾਬੀ ਵੱਸਦੇ ਨੇ, ਉੱਥੇ ਨਿਊਜ਼ ਪੇਪਰਾਂ ਦੇ ਵਿੱਚ ਵੀ ਤੁਹਾਡੀ ਨਿਊਜ਼ ਲੱਗੀ ਇਹ ਗਾਣੇ ਦੇ ਬੋਲਾਂ ਨੂੰ ਲੈ ਕੇ, ਕਿਉਂਕਿ ਮਨਕੀਰਤ ਔਲਖ ਭਾਜੀ ਉਹਨਾਂ ਨੇ ਗਾਤਾ, ਤੁਸੀਂ ਲਿਖਿਆ, ਅਤੇ ਇਹ ਗਾਣੇ ਦੇ ਬੋਲਾਂ ਤੋਂ ਬਹੁਤ ਜ਼ਿਆਦਾ ਇਹ ਵਿਰੋਧ ਆਇਆ ਕਿ ਇਹਨਾਂ ਇੰਦਰ ਉਹਨਾਂ ਨੇ ਇਸ ਤਰ੍ਹਾਂ ਦੇ ਸ਼ਬਦ ਕਿਉਂ ਵਰਤੇ, ਕਿਉਂ ਲਿਖਿਆ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਵੀਰੇ।
ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਥੋੜ੍ਹਾ ਸਮਾਜ ਤੋਂ ਪਾਸੇ ਹਟ ਕੇ ਲਿਖੀ ਹੈ ਇਹ ਚੀਜ਼?
ਹੈਗੀ ਤਾਂ ਭਾਜੀ ਪਾਸੇ ਦੀ ਆ।
ਹੂੰ ਹੂੰ
ਨੰਬਰ ਸਭ ਤੋਂ ਪਹਿਲੀ ਗੱਲ ਆ ਵੀ ਜੇ ਜੇਲ੍ਹ ਦੀ ਗੱਲ ਹੋਈ ਆ, ਜੇਲ੍ਹ ਦਾ ਮਤਲਬ ਇਹ ਨਹੀਂ ਹੈਗਾ ਵੀ ਉਹਦੇ ਵਿੱਚ ਸਾਰੇ ਜਿਹੜੀਆਂ ਜਨਾਨੀਆਂ ਦੀਆਂ ਬਾਲੀਆਂ ਲਾਹ ਕੇ ਦੌੜੇ ਆ, ਜਾਂ ਸਕੂਟਰ ਚੋਰੀ ਕਰ ਲਿਆ ਜਾਂ ਸਾਈਕਲ ਚੋਰੀ ਕਰ ਲਿਆ, ਕਾਰ ਚੋਰ ਆ, ਇਹੀ ਆ।
ਹੂੰ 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 ਹੂੰ।
ਤੁਹਾਨੂੰ ਪਤਾ ਵੀ ਜੇਲ੍ਹ ਤੇ ਸੱਚ, ਜਿਹੜਾ ਸੱਚ ਆ ਤਾਂ ਜੇਲ੍ਹ ਆ, ਇਹਦਾ ਬਹੁਤ ਨੇੜੇ ਦਾ ਰਿਸ਼ਤਾ ਆ।
ਬਿਲਕੁਲ। ਹੂੰ ਹੂੰ।
ਹੁਣ ਜੇਲ੍ਹ ਤਾਂ ਸ਼ਹੀਦ ਭਗਤ ਸਿੰਘ ਹੋਣੀ ਵੀ ਗਏ ਆ, ਹੈ ਨਾ, ਅਤੇ ਬਹੁਤ ਵੱਡੇ ਤੋਂ ਵੱਡੇ ਬੰਦਿਆਂ ਨੂੰ ਜੇਲ੍ਹ ਦੇਖਣੀ ਪਈ ਆ।
ਜੀ ਜੀ। ਹੂੰ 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 ਹੂੰ। ਬਿਲਕੁਲ।
ਅਤੇ ਇਹ ਨਹੀਂ ਹੈਗਾ ਵੀ ਅਸੀਂ ਜੇ ਜੇਲ੍ਹ 'ਚ ਆ ਕੋਈ ਤਾਂ ਉਹਨੂੰ ਅਸੀਂ ਨਫ਼ਰਤ ਦੀ ਨਿਗਾਹ ਨਾਲ ਦੇਖਾਂਗੇ।
ਹੂੰ ਹੂੰ।
ਬਹੁਤ ਵਧੀਆ ਵਧੀਆ ਬੰਦੇ ਆ ਜਾਂ ਨਜਾਇਜ਼ ਕੇਸਾਂ ਦੇ ਵਿੱਚ ਵੀ ਫਸੇ ਹੁੰਦੇ ਆ।
ਬਿਲਕੁਲ।
ਅਤੇ ਪਹਿਲੀ ਤਾਂ ਗੱਲ ਇਹ ਆ।
ਹੂੰ ਹੂੰ।
ਨੰਬਰ 2 'ਤੇ ਜਿਹੜਾ ਆਈਡੀਆ ਆਉਂਦਾ ਭਾਜੀ ਵੀ ਚਲਾਉਣ ਫੇਸਬੁੱਕ ਅੰਦਰੋਂ ਬਣੇ ਜੇਲ੍ਹਾਂ ਦੇ ਸ਼ਿੰਗਾਰ ਨੇ, ਇਹ ਕੋਈ ਮੇਰੇ ਲਿਖਣ ਦੇ ਨਾਲ ਨਹੀਂ ਫੇਸਬੁੱਕ ਚੱਲਣੀ ਅੰਦਰ।
ਜੀ। ਹੂੰ ਹੂੰ
ਫੇਸਬੁੱਕ ਚੱਲਦੀ ਕਰਕੇ ਮੈਂ ਲਿਖਤਾ, ਹੈ ਨਾ।
ਹੂੰ ਹੂੰ।
ਮੈਂ ਤਾਂ ਕਿਤੇ ਦੇਖਿਆ, ਹੈ ਨਾ, ਵੀ ਅੰਦਰੋਂ ਸਟੇਟਸ ਪਾਉਂਦੇ ਆ, ਵੀ ਖਬਰਾਂ 'ਚ ਵੀ ਆਉਂਦਾ ਰਿਹਾ ਵੀ ਅੰਦਰੋਂ ਸਟੇਟਸ ਪਏ ਆ ਜਾਂ ਅੰਦਰ ਫੋਨ ਯੂਜ਼ ਕਰਦੇ ਆ।
ਬਿਲਕੁਲ। ਹੂੰ ਹੂੰ ਹੂੰ। ਜੀ ਜੀ
ਇੱਕ ਫਿਲਮ ਸੀ ਅਜੇ ਦੇਵਗਨ ਦੀ ਮੂਵੀ ਮੈਂ ਦੇਖੀ ਸੀਗੀ, ਉਹਦੇ 'ਚ ਉਹਨੂੰ ਅੰਦਰ TV ਲਾ ਕੇ ਦਿੱਤਾ ਹੋਇਆ ਭਾਜੀ, AC ਲੱਗਾ ਹੋਇਆ ਉਸ ਫਿਲਮ ਦੇ ਵਿੱਚ, ਜੇਲ੍ਹ ਦੇ ਵਿੱਚ।
ਜੀ। ਹੂੰ। ਜੀ।
ਉਹਨਾਂ ਚੀਜ਼ਾਂ ਦੇਖੀ ਜਾਈਦੀਆਂ, ਆ ਜਾਂਦੇ ਫਿਰ ਆਈਡੀਆ ਨਿਕਲ ਆਉਂਦਾ ਆਪਣੇ ਆਪ, ਹੈ ਨਾ।
ਬਿਲਕੁਲ।
ਇਹ ਕੋਈ ਆਪ ਤਾਂ ਮੈਂ ਬਣਾਈ ਹੋਈ ਚੀਜ਼ ਹੈ ਨਹੀਂ, ਇਹ ਤਾਂ ਹੁੰਦੀ ਆ ਭਾਜੀ।
ਹੂੰ ਹੂੰ। ਬਿਲਕੁਲ। ਇੰਦਰ ਭਾਜੀ, ਇਹ ਮਨਕੀਰਤ ਔਲਖ ਬਾਈ ਉਹਨਾਂ ਨੇ ਆਪਣੇ ਲਾਈਵ ਦੇ ਵਿੱਚ ਇੱਕ ਹੋਰ ਗੱਲ ਆਖੀ ਕਿ ਉਹ ਜਿਸ ਤਰ੍ਹਾਂ ਇਹ ਵੀਡੀਓ ਦੇ ਵਿੱਚ ਤੁਹਾਡਾ ਨਾਮ ਵੀ ਕੱਟਿਆ ਗਿਆ, ਖੈਰ ਕੋਈ ਗੱਲ ਨਹੀਂ, ਉਹ ਵੀ ਫੀਲ ਕਰ ਰਹੇ ਨੇ, ਤੇ ਪਰ ਉਹ ਕਹਿੰਦੇ ਆਉਣ ਵਾਲੇ ਸਮੇਂ 'ਚ ਤੁਹਾਡੇ ਨੱਕਾ ਗਾਣੇ ਦੇ ਵਿੱਚ ਜਿਹੜਾ ਉਹ ਵੀਡੀਓ 'ਚ ਤੁਹਾਨੂੰ ਲੈ ਕੇ ਆਉਣਗੇ, ਉਹਦੇ ਬਾਰੇ ਤੁਹਾਡਾ ਕੀ ਸੋਚਿਆ ਫਿਰ?
ਹਾਂਜੀ ਹਾਂਜੀ।
ਕੋਈ ਚੱਕਰ ਨਹੀਂ ਭਾਜੀ, ਮੈਂ ਤਾਂ ਆਪਣੇ ਯਾਰਾਂ ਦੋਸਤਾਂ ਤੋਂ ਬਾਹਰ ਨਹੀਂ ਚੱਲਦਾ। ਕੋਈ ਵੀ ਗੱਲ ਹੋਵੇ, ਕਿੱਡੀ ਵੱਡੀ ਓਪਰਚੁਨਿਟੀ ਹੋਵੇ, ਜਿੰਨਾ ਚਿਰ ਮੇਰੇ ਯਾਰ ਨਹੀਂ ਮੇਰੇ ਨਾਲ ਸਹਿਮਤ ਜਾਂ ਉਨਾ ਚਿਰ ਨਹੀਂ ਮੈਂ ਕਰਦਾ, ਹੈ ਨਾ।
ਹੂੰ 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 ਜੀ
ਅਤੇ ਮੈਨੂੰ ਲੱਗਦਾ ਨਹੀਂ ਹੁਣ ਉਹ ਕਰਨ ਦੇਣਗੇ ਕਿਸੇ ਨਾਲ ਵੀ, ਕਿਸੇ ਨਾਲ ਵੀ ਨਹੀਂ ਕਰਨ ਦੇਣਾ ਉਹਨਾਂ ਨੇ ਮੈਨੂੰ।
ਜੀ ਜੀ।
ਤੁਹਾਨੂੰ ਪਤਾ ਹੁਣ ਆਪਾਂ ਆਪਣਾ ਸਰਕਲ ਜੇ ਨਾਲ ਨਾਲ ਹੀ ਚੱਲਾਂਗੇ ਗਾਹਾਂ।
ਹੂੰ ਹੂੰ
ਅਤੇ ਜਿਹੜੇ ਮੇਰੇ ਨਾਲ ਯਾਰ ਦੋਸਤ ਮੇਰੇ ਪੁਰਾਣੇ ਤੋਂ ਪੁਰਾਣੇ ਜੁੜੇ ਹੋਏ ਆ।
ਹੂੰ ਹੂੰ
ਅਤੇ ਇੱਕ ਚੀਜ਼ ਇਹ ਵੀ ਆ ਭਾਜੀ, ਮੈਂ ਹੁਣ ਜੇ ਐਵੇਂ ਕਹਿ ਦੇਵਾਂ ਵੀ ਮੈਂ ਗੀਤ ਲਿਖਣੇ ਦੇਣੇ ਬੰਦ ਕਰਤੇ ਅਤੇ ਵੀ ਗਾਣੇ ਆਉਣੇ ਨਹੀਂ, ਗਾਣੇ ਹੁਣ ਮੈਂ ਆਪ ਗਾ ਲੈਣੇ ਆ, ਉਹ ਕੋਈ ਚੱਕਰ ਨਹੀਂ ਗਾ, ਕਿਉਂਕਿ ਗਾਉਣੇ ਪੈਣੇ ਆ।
ਜੀ ਜੀ। ਹੂੰ ਹੂੰ ਜੀ ਜੀ। ਹੂੰ ਹੂੰ
ਪਹਿਲਾਂ ਸੀਗੇ ਯਾਰ ਦੋਸਤ ਲਿਮਟਿਡ ਆਪਣੇ, ਹੁਣ ਆਪਣੇ ਨਾਲ ਇੱਕ ਜ਼ਿੰਮੇਵਾਰੀ ਜਦੋਂ ਫੈਨਸ ਜੋੜਨ ਲੱਗ ਪੈਂਦੇ ਆ, ਹੁਣ ਮੈਨੂੰ ਫੀਲ ਹੋਣ ਲੱਗ ਪਿਆ ਵੀ ਮੈਨੂੰ ਵੀ ਮੇਰੇ ਨਾਲ ਲੋਕ ਕਾਫੀ ਜੁੜ ਗਏ ਆ।
ਬਿਲਕੁਲ। ਹੂੰ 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 ਹੂੰ
ਹੁਣ ਮੈਂ ਇਹ ਚੀਜ਼ 'ਚੋਂ ਦੌੜ ਨਹੀਂ ਸਕਦਾ।
ਹੂੰ ਬਿਲਕੁਲ।
ਹਾਂਜੀ, ਐਜ਼ ਏ ਸਿੰਗਰ ਮੂਵ ਹੋ ਸਕਦਾ, ਸਿੰਗਿੰਗ ਵੱਲ ਨੂੰ ਮੂਵ ਹੋ ਸਕਦਾ।
ਹੂੰ ਹੂੰ
ਜੇ ਕਹੋ ਵੀ ਬੰਦ ਹੋ ਗਏ, ਉਹ ਸਰਨਾ ਨਹੀਂ ਹੈਗਾ ਭਾਜੀ।
ਅੱਛਾ, ਤੁਹਾਨੂੰ ਕੀ ਲੱਗਦਾ ਤੁਸੀਂ ਲਿਖਣ ਤੋਂ ਗਾਉਣ ਵੱਲ ਆ ਜਾਓਗੇ ਤਾਂ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਉਹ ਆਪਾਂ ਕੰਮ ਜਿਹੜਾ ਵੀ ਕੀਤਾ ਭਾਜੀ ਦਿਲੋਂ ਹੀ ਕੀਤਾ।
ਜੀ ਜੀ।
ਹਾਂਜੀ, ਐ ਨਹੀਂ ਹੋਊਗਾ ਵੀ ਕਿਸੇ ਆਪਣੇ ਵੱਲੋਂ ਨਹੀਂ ਕੋਈ ਕਸਰ ਛੱਡੂੰਗਾ, ਬਾਕੀ ਸਾਰਾ ਕੁਝ ਤਾਂ ਰੱਬ ਦੇ ਹੱਥ ਵੱਸੇ ਹੁੰਦਾ ਭਾਜੀ।
ਜੀ ਜੀ ਬਿਲਕੁਲ। ਅੱਛਾ ਭਾਈ, ਕਨਵਰ ਗਰੇਵਾਲ ਭਾਜੀ ਉਹਨਾਂ ਦੇ ਨਾਲ ਤੁਹਾਡਾ ਜਿਹੜਾ ਗੀਤ ਆ ਰਿਹਾ ਤੇ ਉਹਦੇ ਬਾਰੇ ਥੋੜ੍ਹਾ ਆਪਾਂ ਗੱਲ ਕਰ ਲਈਏ।
ਹਾਂਜੀ ਹਾਂਜੀ, ਇੱਕ ਗਾਣਾ ਆ ਰਿਹਾ ਹਾਂਜੀ ਉਹਨਾਂ ਦੇ ਨਾਲ।
ਹੂੰ ਹੂੰ
ਵੈਸੇ ਪਹਿਲਾਂ ਇੱਕ ਆ ਰਿਹਾ, ਗਾਣੇ ਤਾਂ ਕਾਫੀ ਉਹਨਾਂ ਦੇ ਨਾਲ ਰਿਕਾਰਡ ਹੋਏ ਆਪਣੇ।
ਜੀ ਜੀ
ਕਨਵਰ ਗਰੇਵਾਲ ਭਾਈ ਨਾਲ ਹੋਏ ਆ, ਨਿੱਕਾ ਜੈਲਦਾਰ 2 ਫਿਲਮ ਆ ਰਹੀ ਹੈ, ਇਹਦੇ 'ਚ ਹੈਗੇ ਆ।
ਜੀ।
ਅਤੇ ਮਨਕਿਰਤ ਵੀਰੇ ਦੇ ਨਾਲ ਇੱਕ ਹੋਰ ਗਾਣਾ ਆਉਣਾ, ਉਹ ਪਹਿਲਾਂ ਦਾ ਰਿਕਾਰਡ ਹੋਇਆ, ਖਾੜਕੂਬਾਦ ਫਿਲਮ ਆ, ਉਹਦੇ 'ਚ ਬਾਰਡਰ ਗਾਣਾ, ਉਹ ਹਜੇ ਪੈਂਡਿੰਗ ਪਿਆ।
ਹੂੰ ਜੀ ਜੀ। ਅੱਛਾ।
ਹਾਂ, ਉਹ ਰਿਕਾਰਡ ਹੋਇਆ, ਉਹ ਵੀ ਆ ਜਾਏਗਾ ਹੁਣ ਜਲਦੀ।
ਹੂੰ ਹੂੰ
ਅਤੇ ਹੋਰ ਬਹੁਤ ਸਾਰੇ ਸਿੰਗਰ ਤਾਂ ਬਹੁਤ ਹੈ, ਗਾਣੇ ਤਾਂ ਮੇਰੇ ਐਜ਼ ਏ ਰਾਈਟਰ ਬਹੁਤ ਰਿਕਾਰਡ ਹੋਏ ਵਾ ਭਾਜੀ, ਅਤੇ ਉਹ ਆਪਣੇ ਆਪ ਆਈ ਜਾਣੇ।
ਜੀ ਜੀ
ਪਰ ਹੁਣ ਆਪਾਂ ਨਵਾਂ ਹੋਰ ਕਿਸੇ ਨਾਲ ਨਹੀਂ ਕਰ ਸਕਦਾ ਭਾਜੀ, ਮੇਰੀ ਵੀ ਮਜਬੂਰੀ ਆ ਹੁਣ ਵੀ ਆਪਾਂ ਹੁਣ ਹੋਰ ਕਿਸੇ ਦੇ ਨਾਲ ਨਹੀਂ ਕਰਾਂਗੇ।
ਜੀ ਜੀ। ਤੇ ਜੇ ਹਰਮਨ ਚੀਮੇ ਨੂੰ ਗੀਤ ਦੇਣਾ ਪਿਆ ਫਿਰ?
ਉਹ ਤਾਂ ਫਿਰ ਇੱਕੋ ਗੱਲ ਹੈ ਭਾਜੀ, ਘਰ ਦੀ ਆ ਤਾਂ ਗੱਲ, ਉਹ ਤਾਂ ਕਰਨਾ ਹੀ ਪੈਣਾ ਤੁਹਾਨੂੰ ਪਤਾ ਹੀ।
ਜੀ ਜੀ।
ਹਾਂਜੀ, ਉਹ ਤਾਂ ਘਰ ਦੀ ਗੱਲ ਹੈ, ਮੰਨ ਲਓ ਕਿ ਉਹ ਤਾਂ ਲੈ ਕੇ ਹੀ ਮੈਂ ਆਇਆ ਨਾ ਜਾਂ ਕੁਝ ਵੀ, ਸਾਰਿਆਂ ਨੂੰ ਪਤਾ ਹੀ ਆ।
ਹੂੰ ਹੂੰ ਮਤਲਬ ਉਹਨਾਂ ਲਈ ਲਿਖ ਵੀ ਸਕਦੇ ਹੋ?
ਹਾਂਜੀ, ਉਹਦੇ ਆਲਰੇਡੀ 5-6 ਗਾਣੇ ਰੈਡੀ ਆ ਹੁਣ।
ਜੀ ਜੀ।
ਉਹ ਉਹਨਾਂ ਡੇਢ ਦੋ ਸਾਲ ਤਾਂ ਉਹਨਾਂ ਗਾਣਿਆਂ ਦਾ ਨਿਕਲ ਜਾਣੇ ਉਹਦੇ।
ਹੂੰ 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 ਬਿਲਕੁਲ।
ਹਾਂਜੀ, ਉਹ ਤੋਂ ਬਾਅਦ ਕੋਈ ਚੱਕਰ ਨਹੀਂ, ਕਰੀ ਜਾਵਾਂਗੇ ਉਹਦਾ ਤਾਂ ਕੋਈ ਨਾ ਕੋਈ। ਮੇਰੇ ਯਾਰ ਦੋਸਤ ਹੋਰ ਹੈਗੇ ਲਿਖਣ ਵਾਲੇ, ਉਹ ਵੀ ਬਥੇਰੇ ਕਹਿੰਦੇ ਆ ਹੁਣ ਵੀ ਚੀਮੇ ਦਾ ਗਾਣਾ ਕਰਨਾ ਵੀ, ਉਹ ਕੋਈ ਚੱਕਰ ਨਹੀਂ ਹੈਗਾ ਭਾਜੀ।
ਜੀ। ਹੂੰ ਹੂੰ ਜੀ। ਸਾਨੂੰ ਇੱਕ ਹੋਰ ਜਿਹੜੀ ਗੱਲ ਪਤਾ ਲੱਗੀ ਕਿ ਤੁਹਾਨੂੰ ਕੈਂਸਰ ਦੀ ਬਿਮਾਰੀ ਦੇ ਨਾਲ ਵੀ ਜੂਝਣਾ ਪਿਆ ਪਿੱਛੇ ਜੇ, ਉਹਦੇ ਬਾਰੇ ਥੋੜ੍ਹਾ ਦੱਸੋ ਕਿਵੇਂ ਇਹ ਜਿਹੜੀ ਸਮੱਸਿਆ ਤੁਹਾਨੂੰ ਆਈ ਤੇ ਹੁਣ ਕੀ ਸਥਿਤੀ ਹੈ?
ਹਾਂਜੀ ਹਾਂਜੀ, ਹੁਣ ਤਾਂ ਮੈਂ ਬਿਲਕੁਲ ਠੀਕ ਆ।
ਜੀ
ਇਹ ਗੱਲ ਆ 2014 ਦੇ ਅਗਸਤ ਮਹੀਨੇ ਮੈਂ ਗਿਆ ਸੀਗਾ ਬੰਬੇ ਦਲਜੀਤ ਭਾਈ ਦੇ ਨਾਲ, ਸਰਦਾਰ ਜੀ ਫਿਲਮ ਦੇ ਗਾਣੇ ਆਪਾਂ ਕਰਨ ਗਏ ਸੀ ਉੱਥੇ।
ਜੀ। ਹੂੰ ਜੀ
ਉੱਥੇ ਜਿੱਦਾਂ ਪਤਾ ਨਹੀਂ ਪਾਣੀ ਵਗੈਰਾ ਚੇਂਜ ਹੁੰਦਾ ਜਾ ਕੇ, ਅਤੇ ਉਹ ਉੱਥੇ ਮੈਨੂੰ ਥੋੜ੍ਹੀ ਜੁਆਇੰਟਸ ਦੀ ਪ੍ਰੋਬਲਮ ਆਈ ਅਤੇ ਫਿਰ ਮੇਰੀ 2-3 ਦਿਨ 'ਚ ਜ਼ਿਆਦਾ ਸਿਹਤ ਖਰਾਬ ਹੋ ਗਈ।
ਜੀ। ਹੂੰ ਹੂੰ ਜੀ।
ਜਦੋਂ ਫਿਰ ਮੈਂ ਪਿੰਡ ਘਰੇ ਆਇਆ ਵਾਪਸ, ਉੱਥੇ ਇੱਥੇ ਆ ਕੇ ਜ਼ਿਆਦਾ ਹੋ ਗਿਆ। ਫਿਰ ਉਹੀ ਚੀਜ਼ ਹੌਲੀ ਹੌਲੀ ਇਨਫੈਕਸ਼ਨ ਬਲੱਡ 'ਚ ਜ਼ਿਆਦਾ ਵੱਧ ਗਈ ਅਤੇ ਉਹ ਇੱਦਾਂ ਚੇਂਜ ਹੋ ਗਿਆ ਉਹਦੇ ਵਿੱਚ।
ਹੂੰ ਹੂੰ ਜੀ।
ਅਤੇ ਪਰ ਮੈਂ ਇਹ ਸਮਝਦਾ ਵੀ ਉਹ ਚੀਜ਼ ਵਧੀਆ ਹੋਈ ਜੋ ਵੀ ਹੋਇਆ। ਇੱਕ ਤਾਂ ਮੈਨੂੰ ਉਦੋਂ ਸਮਝ ਆਈ ਵੀ ਪੈਸਾ ਕਿਸੇ ਦੀ ਜਾਨ ਨਹੀਂ ਬਚਾ ਸਕਦਾ ਭਾਜੀ, ਹੈ ਨਾ।
ਜੀ ਜੀ।
ਅਤੇ ਆਪਣੇ ਅਤੇ ਬੇਗਾਨਿਆਂ ਦਾ ਪਤਾ ਲੱਗਾ। ਅਤੇ ਹੋਰ ਵੀ ਮੈਂ ਉਸ ਵੇਲੇ ਮੈਨੂੰ ਉਹ ਟਾਈਮ ਇੱਦਾਂ ਦਾ ਸੀ, ਮੈਨੂੰ ਪਿਛਲੀ ਜ਼ਿੰਦਗੀ ਮੈਂ ਉਹ ਸੋਚਿਆ ਵੀ ਕਿ ਮੈਂ ਕਿੱਥੇ ਕੀ ਗਲਤ ਕਰਕੇ ਆਇਆ ਅਤੇ ਕਿੱਥੇ ਕੀ ਸਹੀ ਕਰਕੇ ਆਇਆ।
ਹੂੰ ਹੂੰ। ਜੀ। ਹੂੰ ਹੂੰ।
ਜੇ ਮੈਂ ਬਚਦਾ ਹਾਂ ਤਾਂ ਫਿਰ ਮੈਂ ਆਹ ਚੀਜ਼ਾਂ ਦੁਬਾਰਾ ਨਹੀਂ ਕਰਨੀਆਂ।
ਬਿਲਕੁਲ। ਹੂੰ ਹੂੰ। ਹੂੰ।
ਅਤੇ ਬੜੇ ਅਸੂਲ ਬਣਾਏ ਉਸ ਵੇਲੇ, ਬੈੱਡ 'ਤੇ ਫਰੀ ਹੁੰਦਾ ਸੀ ਵੀ ਗਾਹਾਂ ਜੇ ਮੈਂ ਬਚਦਾ ਹਾਂ ਤਾਂ ਜ਼ਿੰਦਗੀ 'ਚ ਵੀ ਮੈਨੂੰ ਮੌਕਾ ਮਿਲਦਾ ਜਿਊਣ ਦਾ, ਦੁਬਾਰਾ ਨਵੀਂ ਜ਼ਿੰਦਗੀ ਮਿਲਦੀ ਆ, ਤਾਂ ਮੈਂ ਆਹ ਚੀਜ਼ਾਂ ਨਹੀਂ ਕਰਨੀਆਂ।
ਜੀ। ਹੂੰ।
ਅਤੇ ਉਹ ਮੇਰੇ ਅਸੂਲ ਆ, ਮੈਂ ਉਹ ਕਿਸੇ ਵੀ ਹਾਲਤ 'ਚ ਤੋੜਦਾ ਨਹੀਂ, ਉਹ ਜਿਹੜੇ ਉਦੋਂ ਦੇ ਬਣੇ ਹੋਏ ਆ।
ਜੀ ਜੀ। ਇੰਦਰ ਭਾਜੀ, ਤੁਸੀਂ newsnumber.com ਨੂੰ ਆਪਣਾ ਸਮਾਂ ਦਿੱਤਾ ਸੀ, ਤੁਹਾਡਾ ਪੂਰੀ ਟੀਮ ਵੱਲੋਂ, newsnumber.com ਵੱਲੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਭਾਈ, ਤੁਸੀਂ ਸਮੇਤ ਟੀਮ ਅੱਜ ਸਾਡੇ ਗਰੀਬ ਖਾਨੇ 'ਚ ਆਏ ਆ ਅਤੇ ਬਹੁਤ ਬਹੁਤ ਧੰਨਵਾਦ।
ਜੀ।
ਅਤੇ ਜਿੰਨੇ ਵੀ ਮੇਰੇ ਵੀਰ ਦਰਸ਼ਕ ਵੀਰ ਦੇਖ ਰਹੇ ਆ ਸਮਾਂ ਕੱਢ ਕੇ, ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇੰਦਰ ਭਾਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਜਾਂਦੇ ਜਾਂਦੇ ਭਾਜੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਪਿਆਰ ਪਿਆਰ ਕਹਿਣ ਨਾਲ ਪਿਆਰ ਨਹੀਂ ਹੁੰਦਾ, ਹਰ ਕੋਈ ਹੱਥ ਮਿਲਾਉਣੇ ਵਾਲਾ ਯਾਰ ਨਹੀਂ ਹੁੰਦਾ। ਅਤੇ ਗਾਣੇ ਅਸੀਂ ਜਲਦੀ ਲੈ ਕੇ ਆਵਾਂਗੇ ਆਪਣੇ ਐਜ਼ ਏ ਸਿੰਗਰ ਵੀ, ਅਤੇ ਆਸ ਆ ਵੀ ਤੁਸੀਂ ਜਿੱਦਾਂ ਲਿਖਿਆ ਗਾਣਿਆਂ ਨੂੰ ਪਿਆਰ ਦਿੱਤਾ, ਇੱਦਾਂ ਹੀ ਗਾਇਆ ਗਾਣਿਆਂ ਨੂੰ ਵੀ ਬਹੁਤ ਪਿਆਰ ਮਿਲੂਗਾ। ਲਵ you all ਜੀ, ਚੀਮੇ ਵਾਲਾ।